ਜਿੱਦਣ ਉਹਨਾਂ ਵੋਟਾਂ ਲਈਆਂ ਦੀਆਂ, ਉਹ ਕਹਿੰਦੀ ਵੀ ਮੈਂ ਜਿਹੜਾ ਕੰਮ ਹੈ ਤੁਹਾਡਾ ਉਰਾ ਕਰੂੰਗੀ, ਪਰ ਉਹ ਜਿੱਦਣ ਦੀ ਵੋਟਾਂ ਲੈ ਕੇ ਆਪਣੀ ਐਮਐਲਏ ਬਣ ਕੇ ਸਾਡੇ ਇਲਾਕੇ 'ਚ ਨਹੀਂ ਆਈ। ਸਾਡੇ ਏਰੀਏ ਦਾ ਜੀ, ਚਾਹੇ ਤੁਸੀਂ ਕੁਰਾਲੀ ਤੇ ਆ ਜਾਓ, ਚਾਹੇ ਮੁੱਲਾਂਪੁਰ ਤੇ ਆ ਜਾਓ, ਚਾਹੇ ਜੋ ਖਰੜ ਤੋਂ, ਇੱਕ ਵੀ ਰੋਡ ਸਾਫ਼ ਤਾਂ ਨਹੀਂ ਹੈ।
ਇੱਥੇ ਬਹੁਤ ਬੁਰਾ ਹਾਲ। ਲੱਗਦਾ ਸਰਕਾਰ ਨਾਮ ਦੀ ਚੀਜ਼ ਕੋਈ ਪੰਜਾਬ 'ਚ ਇਲਾਕੇ 'ਚ ਹੈ ਹੀ ਨਹੀਂ।
ਆ ਜਿਹੜੀ ਸਾਰੇ ਇਲਾਕੇ ਦੀ ਉਹ ਐਮਐਲਏ 70 ਕਿੱਲੇ ਖਰੀਦ ਗਈ ਉਰੇ। ਹੁਣ ਦੱਸੋ ਇਹ ਸਾਡਾ ਕਿਆ ਸਵਾਰੂਗੇ?
ਔਰ ਇੱਕ ਬਜ਼ੁਰਗ ਨੇ ਸਹਿ ਸੁਭਾਅ ਦੀ ਗੱਲ ਕਹੀ ਕਿ ਸੜਕਾਂ ਕੀ ਬਣਾਉਣੀ ਹੈ, ਬੀਬੀ ਦਾ ਸਾਰਾ ਟੱਬਰ ਸਾਡੀ ਐਮਐਲਏ ਦਾ, ਪਿਤਾ ਜੀ, ਭਰਾ, 70 ਕਿੱਲੇ ਜ਼ਮੀਨ ਦੇ ਬਣਾ ਗਏ। ਔਰ ਇੱਕ ਬੰਦਾ ਆ ਗਿਆ, ਕਿੱਲਾ ਮੈਂ ਦਿੱਤਾ ਹੈ।
ਇੱਕ ਕਿੱਲਾ ਤਾਂ ਮਿੱਟੀ ਲਿਆ ਵਾ।
ਕੋਈ ਨਹੀਂ ਪੁੱਛਦਾ।
ਗਗਨਮਾਨ ਦੇ ਭਾਈ ਦੇ ਨਾਂ ਹੈ।
ਉਹਦੇ ਇੱਕ ਕਿੱਲਾ ਤੁਹਾਡੇ ਤੇ ਲਿਆ ਵਾ।
ਚਲੋ ਜਾਂ ਮਰਜ਼ੀ ਕਾਗਜ਼ ਚੈੱਕ ਕਰਾਉਣਾ।
ਜਦੋਂ ਇਹ ਬਿਆਨ ਟੀਵੀ 'ਚ ਆਇਆ, ਸੋਸ਼ਲ ਮੀਡੀਆ 'ਤੇ ਵਾਇਰਲ ਹੋਇਆ, ਉਸੇ ਦਿਨ ਰਾਤ ਨੂੰ ਪੰਜਾਬ ਪੁਲਿਸ ਦੀ ਵੱਡੀ ਟੀਮ ਨੇ ਆ ਕੇ ਉਹਨਾਂ ਦੋ ਬੰਦਿਆਂ ਦੇ ਘਰ ਛਾਪਾ ਮਾਰਿਆ ਵੀ ਤੂੰ ਬੀਬੀ ਅਗਲੇ ਪ੍ਰੈਸ ਕਾਨਫਰੰਸ ਕਰ, ਇਹ ਗਲਤ ਕਹਿ ਰਹੀ ਤੂੰ ਕੀਤੀ ਅੱਜ ਤੱਕ। ਹਾਂ, ਇਹ ਪੁਲਿਸ ਭੇਜਤੀ, ਪਿੰਡ ਦੇ ਬੰਦੇ ਵਿੱਚ ਚਮਚੇ ਲੈ ਕੇ ਫੜ ਕੇ ਉਹਨਾਂ ਬੰਦੇ ਮਿੰਨਤ ਕਰਾਤੀ, ਤੂੰ ਗਲਤੀ ਮਨਾ ਲਈ। ਇਹ ਕਾਹਦੀ ਗੱਲ ਹੈ?
ਵਿੱਚ ਤਾਂ 100 ਤਰ੍ਹਾਂ ਦੀਆਂ ਅਫਵਾਹਾਂ ਵੀ ਚੱਲ ਜਾਂਦੀਆਂ। ਭਾਈ ਕੋਈ ਕਹਿ ਦਿੰਦਾ ਵੀ ਫਲਾਣੇ ਨੇ 70 ਕਿੱਲੇ ਬਣਾ ਲਏ, 100 ਬਣਾ ਲਏ। ਕੱਲ੍ਹ ਨੂੰ ਕੋਈ ਤੁਹਾਨੂੰ ਵੀ ਕਹਿੰਦਾ ਹੋਊਗਾ ਵੀ 200-250 ਕਿੱਲਾ ਤੁਸੀਂ ਵੀ ਬਣਾ ਲਏ ਜੀ ਆਪਣੇ ਸਮੇਂ ਦੇ ਵਿੱਚ, ਉਹ ਸੱਚ ਥੋੜ੍ਹੇ ਹੋ ਜਾਊਗਾ ਜੀ।
ਮੈਂ ਤਾਂ ਕਹੂੰ ਸਾਬਤ ਕਰੋ ਨਾ, ਮੈਂ ਕਹੂੰ ਸਾਬਤ ਕਰੋ। ਮੈਂ ਤਿੰਨ ਵਾਰ ਪੰਜਾਬ ਮੰਤਰੀ ਰਿਹਾ, ਤਿੰਨ ਵਾਰ, ਦੋ ਵਾਰ ਮਾਲ ਮੰਤਰੀ ਰਹੇ ਪੰਜਾਬ ਦਾ। ਇੱਕ ਹਥਿਆਰ ਸਾਬਤ ਕਰਦੇ ਮੈਨੂੰ ਕੋਈ, ਲੱਗੀਆਂ ਤੋਹਮਤਾਂ ਮੇਰੇ ਤੇ। ਤੇ ਬੀਬੀ ਤੂੰ ਸੱਚੀ ਪੱਕੀ ਐ, ਉਹ ਬੰਦੇ ਦਾ ਨਾਮ ਲੈਤਾ ਦੂਜੇ ਨੇ।
ਉਹ ਕਹਿੰਦੇ ਜੀ ਮੈਂ ਤਾਂ ਸੱਚ ਬੋਲਣਾ, ਮੈਂ ਤਾਂ ਜੇ ਅੰਦਰ ਹੋਵੇ ਸੱਚ ਤਾਂ ਕੋਠੇ ਚੜ੍ਹ ਕੇ ਨੱਚ। ਵੀ ਜੇ ਮੈਂ ਕਿਤੇ ਹਿੱਸਾ ਪਾਇਆ, ਕਾਲੀਆਂ ਮੇਰੀਆਂ ਕਿਤੇ ਕਮਾਈਆਂ ਹੋ ਰਹੀਆਂ ਹੈ, ਤਾਂ ਪੁਲਿਸ ਅਫਸਰ ਮੈਨੂੰ ਦੱਸੇ ਆ ਕੇ ਜੀ।
ਬੰਦੇ ਨੇ ਜ਼ਮੀਨ ਮੇਰੇ ਤੋਂ ਕਿੱਲਾ ਲਈ, ਭਰਾ ਦੇ ਨਾਮ ਮੈਂ ਰਜਿਸਟਰੀ ਕਰਾਈ ਹੈ। ਡੀਜੀਪੀ ਸਾਹਿਬ, ਤੁਸੀਂ ਕੋਈ ਐਕਸ਼ਨ ਲਿਆ, ਕੋਈ ਇਨਕੁਆਇਰੀ ਕੀਤੀ? ਪਰ ਤੁਸੀਂ ਪੁਲਿਸ ਭੇਜਤੀ ਤੁਹਾਡੀ ਪੰਜਾਬ ਸਰਕਾਰ ਨੇ ਡਰਾਉਣ ਵਾਸਤੇ, ਧਮਕਾਉਣ ਵਾਸਤੇ ਬੰਦਿਆਂ ਨੂੰ। ਆਵਾਜ਼ ਦਬਾਓਗੇ, ਆਵਾਜ਼ ਦਬਦੀ ਨਹੀਂ ਹੁੰਦੀ। ਭਗਵੰਤ ਮਾਨ ਜੀ, ਕੇਜਰੀਵਾਲ ਸਾਹਿਬ, ਤੁਹਾਡਾ ਟਾਈਮ ਰਹਿ ਗਿਆ ਥੋੜਾ, 1.5 ਸਾਲ ਦਾ। ਇਹ ਕਰਤੂਤਾਂ ਕਰਕੇ ਤੁਸੀਂ ਹੁਣ ਜਾਣਾ ਹੈ, ਤੁਹਾਡੀਆਂ ਜ਼ਮਾਨਤਾਂ ਜ਼ਬਤ ਹੋਣੀਆਂ ਐਤਕੀ। ਤੁਹਾਡੇ ਸਾਰੇ ਐਮਐਲਏ, ਬਹੁਤ ਸਾਰੇ ਐਮਐਲਏ ਕਹਾਂ, ਮੰਤਰੀ ਸਾਹਿਬਾਨ ਤੁਸੀਂ ਕਈ ਹਟਾ ਤੇ ਕੱਢ ਤੇ, ਤੁਹਾਨੂੰ ਪਤਾ ਕਿਉਂ ਹਟਾਏ? ਭ੍ਰਸ਼ਟਾਚਾਰ ਕਰਕੇ।
ਅਨਮੋਲ ਗਗਨ ਮਾਨ ਹੋਣਾਂ ਨੇ ਤਾਂ ਆਪ ਅਸਤੀਫਾ ਦਿੱਤਾ ਸੀ, ਉਹਨਾਂ ਨੂੰ ਤਾਂ ਮਨਾਇਆ ਗਿਆ। ਇਹਦਾ ਮਤਲਬ ਪਾਰਟੀ ਸਮਝਦੀ ਹੋਣੀ ਵੀ ਇਹਨਾਂ ਦੀ ਛਵੀ ਤਾਂ ਬਹੁਤ ਚੰਗੀ ਹੈ ਫਿਰ।
ਅਣਜਾਣ ਬੰਦੇ, ਅਣਜਾਣ ਸਰਕਾਰ ਹੈ, ਤਜਰਬਾ ਹੈ ਨਹੀਂ, ਬੁਰਾ ਹਾਲ ਹੈ। ਇਹ ਕੇਂਦਰ ਨੇ ਵਿਗਾੜੀ ਹੋਈ ਹੈ।
ਤਾਂ ਤੁਸੀਂ ਸਮਝਦੇ ਹੋ ਵੀ ਉਹਨਾਂ ਕੋਲ ਕੋਈ ਤੱਥ ਹੈਗੇ ਆ ਜੇ ਤੁਸੀਂ ਉਹਨਾਂ ਦੇ ਨਾਲ ਖੜੋਗੇ?
ਜਿਹੜੀ ਪਰਸੋਂ ਰਾਤ ਨੂੰ ਪੁਲਿਸ ਗਈ ਹੈ, ਬਹੁਤ ਮੰਦਭਾਗਾ, ਦੁਖਦਾਈ ਹੈ, ਮੈਂ ਨਿਖੇਧੀ ਕਰਦਾ ਪੂਰੀ। ਜਿਹੜੇ ਪੰਜਾਬ ਦੇ ਪੁਲਿਸ ਅਫਸਰ ਗਏ, ਮੁਲਾਜ਼ਮ ਗਏ, ਕਿਰਪਾ ਕਰਕੇ ਇਨਕੁਆਇਰੀ ਕਰਾਓ। ਐਸਐਸਪੀ ਸਾਹਿਬ ਨੂੰ ਕਹੋ ਤੇ ਜਿਹੜੇ ਅਫਸਰ ਗਏ ਸਸਪੈਂਡ ਕਰੋ ਉਹਨੂੰ, ਤਾੜਨਾ ਕਰੋ ਅੱਗੇ ਵਾਸਤੇ। ਗੱਲ ਥੋੜ੍ਹਾ ਬਣਦੀ ਹੈ। ਪੰਜਾਬ ਉੱਥੇ ਸੈਮ ਪਿੰਡ ਚ ਆਇਆ ਪਿਆ, ਡਰੇ ਪਏ ਹੈ। ਝੂਠੀਆਂ ਸਾਰੀਆਂ ਰੋਜ਼ ਦੇ ਰਹੇ ਆ ਖਬਰਾਂ ਆਪਣੀਆਂ, ਝੂਠੀਆਂ ਚਾਰ ਦੇ ਰਹੇ ਆ, ਇੰਨਾ ਖਰਚਾ ਕਰ ਰਹੇ ਆ, ਕੋਈ ਕਰਕੇ ਦਿਖਾਓ।
ਉਹ ਕਹਿੰਦੇ ਜੀ ਕਰ ਰਹੇ ਹਾਂ ਅਸੀਂ, ਹੁਣ ਹੜ੍ਹ ਆਏ ਹੋਏ ਪੂਰੇ ਪੰਜਾਬ ਦੇ ਵਿੱਚ, ਅਸੀਂ ਡਟੇ ਹੋਏ ਹਾਂ ਜੀ, ਜੰਗੀ ਪੱਧਰ ਦੇ ਉੱਤੇ ਲੱਗੇ ਹੋਏ ਹਾਂ, ਮਦਦ ਕਰ ਰਹੇ ਹਾਂ ਉਹਨਾਂ ਲੋਕਾਂ ਦੀ ਗਰਾਊਂਡ ਦੇ ਉਤਰ ਕੇ।
ਮੁੱਖ ਮੰਤਰੀ ਸਾਹਿਬ ਨੇ ਬੜਾ ਭਾਰੀ ਪਾਈ, ਉਹ ਬੜੀ ਫੜ ਮਾਰੀ, ਮੈਂ ਆਪਣਾ ਹੈਲੀਕਾਪਟਰ ਦੇ ਦਿੱਤਾ। ਉਹ ਮੁੱਖ ਮੰਤਰੀ, ਹੈਲੀਕਾਪਟਰ ਕਿਆ ਚੀਜ਼ ਹੈ? ਤਿੰਨ ਦਰਿਆ ਉਛਲ ਗਏ, ਸਤਲੁਜ, ਰਾਵੀ, ਬਿਆਸ, ਬੁਰਾ ਹਾਲ ਆਸ-ਪਾਸ ਲੋਕਾਂ ਦਾ, ਫਸਲਾਂ ਡੁੱਬ ਗਈਆਂ। ਤੁਸੀਂ ਦਰਜਨ ਹੈਲੀਕਾਪਟਰ ਮੰਗਾ ਦਿਓ, ਸਰਕਾਰ ਦਾ ਖਜ਼ਾਨਾ ਖੋਲ ਦਿਓ, ਖਜ਼ਾਨਾ ਕਾਹਦੇ ਵਾਸਤੇ ਰੱਖਿਆ? ਚਾਰ ਪੰਜ ਢਾਬੇ ਨਜਾਇਜ਼ ਚੱਲਦੇ ਆ ਹੱਤੇ ਉੱਥੇ ਗੜ੍ਹ ਦੇ ਵਿੱਚ। ਉਹਨਾਂ ਤੋਂ ਐਮਐਲਏ ਸਾਹਿਬ ਦਾ ਭਰਾ ਦੱਸਿਆ ਲੋਕਾਂ ਨੇ ਮੈਨੂੰ ਅੱਜ ਬੰਦੇ ਨੇ, ਹਾਂਜੀ, ਸਾਤੋਂ 3 ਲੱਖ ਮਹੀਨਾ ਲੈ ਰਿਹਾ।
ਉਹ ਕਹਿੰਦੇ ਜੀ ਸਾਡੇ ਤੇ ਤਾਂ ਲੋਕਾਂ ਨੂੰ ਭਰੋਸਾ ਤੇ ਵਿਸ਼ਵਾਸ ਇੰਨਾ, ਪਿਆਰ ਇੰਨਾ ਕਰਦੇ ਆ, ਸਾਡੀਆਂ ਤਾਂ ਫੁੱਲਾਂ ਦੇ ਨਾਲ ਪੱਗਾਂ ਭਰ ਜਾਂਦੀਆਂ ਜਦੋਂ ਅਸੀਂ ਜਾਂਦੇ ਆ ਕਿਤੇ।
ਰੋਜ਼ ਸੁਨੇਹੇ ਆ ਰਹੇ ਹੈ, ਹਾਂ ਵੀ ਤੇਰਾ ਬਲਾਕ ਰਿਜ਼ਰਵ ਕਰ ਦਈਏ, ਹਰੀਜਨ ਕਰ ਦਈਏ ਜਾਂ ਸਾਡੇ ਨਾਲ ਆ ਜਾ, ਦੇਖ ਲਿਆ ਜ਼ਿਲ੍ਹਾ ਪ੍ਰੀਸ਼ਦ ਦਾ ਬਲਾਕ ਖੋਲ ਦਿੰਨੇ, ਸਾਡੇ ਨਾਲ ਆ ਜਾ। ਜਿੰਨੀਆਂ ਧਾਂਦਲੀਆਂ ਪੰਚਾਇਤਾਂ ਨੇ ਕੀਤੀਆਂ, ਹੁਣ ਫੇਰ ਕਰਨ ਲੱਗੇ ਹੋਏ ਨੇ, ਡਰਾਉਣ ਲੱਗੇ ਲੋਕਾਂ ਨੂੰ, ਉਹਨੂੰ ਬਲੈਕਮੇਲ ਕਰਨ ਲੱਗੇ ਹੋਏ। ਤੁਹਾਡਾ ਕਿੱਥੇ ਗਿਆ ਗ੍ਰਾਫ? ਤੁਹਾਡਾ ਕਿੱਥੇ ਗਈ ਸ਼ਾਖ? ਤੇ ਹੁਣ ਜ਼ਮਾਨਤਾਂ ਜ਼ਬਤ ਹੋਣੀ ਹੈ 27 ਚ, ਦੇਖੀ ਜਾਓ।
ਪੰਜਾਬ ਦੇ ਹਲਕਿਆਂ ਦੀ ਗੱਲ ਕਰੀਏ ਤਾਂ ਖਰੜ ਚਰਚਾ ਦੇ ਵਿੱਚ ਰਹਿੰਦਾ ਹੈ, ਕਿਉਂਕਿ ਇਸ ਕਰਕੇ ਚਰਚਾ ਵਿੱਚ ਰਹਿਣਾ ਖਰੜ ਦਾ ਬਣਦਾ, ਚੰਡੀਗੜ੍ਹ ਦੇ ਨੇੜੇ ਲੱਗਦਾ ਹੈ ਤੇ ਬਹੁਤ ਸਾਰੇ ਲੋਕ ਜਿਹੜੇ ਹੈਗੇ ਆ ਚੰਗੇ ਕੰਮਕਾਰ ਦੀ ਭਾਲ ਦੇ ਵਿੱਚ ਵੀ ਇੱਥੇ ਆ ਕੇ ਵਸੇ ਹੋਏ ਆ ਤੇ ਇਹ ਹੁਣ ਡਿਵੈਲਪ ਕਰਨ ਵਾਲਾ ਇਲਾਕਾ ਵੀ ਬਣਿਆ ਹੋਇਆ। ਪਿੰਡਾਂ ਵਿੱਚੋਂ ਉੱਠ ਕੇ ਵੀ ਲੋਕ ਦੂਰ ਦਰਾਡੇ ਤੋਂ ਖਰੜ ਆ ਕੇ ਵਸੇ ਹੋਏ ਆ। ਪਰ ਖਰੜ ਦੇ ਹਾਲਾਤ ਮੌਜੂਦਾ ਸਰਕਾਰ ਦੇ ਸਮੇਂ ਵਿੱਚ ਕਿਸ ਤਰ੍ਹਾਂ ਦੇ ਆ ਤੇ ਉਹਨਾਂ ਦੀ ਜਦੋਂ ਸਮੀਖਿਆ ਕਰਨੀ ਹੋਵੇ ਤਾਂ ਲੋਕਾਂ 'ਚ ਜਾਣਾ ਪੈਂਦਾ। ਲੋਕ ਬਹੁਤ ਤਰ੍ਹਾਂ ਦੀਆਂ ਅੱਜ ਕੱਲ੍ਹ ਗੱਲਾਂ ਕਰ ਰਹੇ, ਚਰਚਾਵਾਂ ਚੱਲ ਰਹੀਆਂ, ਸੜਕਾਂ ਦੀ ਖਾਸ ਤੌਰ ਤੇ ਗੱਲ ਹੁੰਦੀ ਹੈ ਤਾਂ ਖਰੜ ਦੇ ਵਿੱਚ ਬਹੁਤ ਮੰਦੇ ਹਾਲ ਦੇਖਣ ਨੂੰ ਮਿਲ ਰਹੇ। ਇੱਕ ਪਾਸੇ ਮੌਜੂਦਾ ਸਰਕਾਰ ਦੀ ਵਿਧਾਇਕਾ ਅਨਮੋਲ ਗਗਨ ਮਾਨ ਆਪਣਾ ਪੱਖ ਰੱਖਦੇ ਆ ਤੇ ਦੂਜੇ ਪਾਸੇ ਪੱਖ ਵਿਰੋਧ ਦਾ ਵੀ ਹੈ। ਇਸ ਸਮੇਂ ਸਾਡੇ ਨਾਲ ਸਾਬਕਾ ਕੈਬਨਿਟ ਮੰਤਰੀ ਜਗਮੋਹਨ ਸਿੰਘ ਕੰਗ ਹੋਰੀ ਹੈ, ਗੱਲਬਾਤ ਕਰਦੇ ਹਾਂ। ਸਰ, ਬਹੁਤ ਸਵਾਗਤ ਹੈ ਜੀ ਪਹਿਲਾ ਚੈਨਲ।
ਧੰਨਵਾਦ, ਮਿਹਰਬਾਨੀ, ਤੁਸੀਂ ਯਾਦ ਕੀਤਾ, ਸ਼ੁਕਰੀਆ।
ਤਾਂ ਕਿਵੇਂ ਦੇਖਦੇ ਹੋ ਜੀ, ਕੰਮ ਕਿੱਦਾਂ ਦਾ ਹੋ ਰਿਹਾ ਤੁਹਾਡੇ ਹਲਕੇ ਦੇ ਵਿੱਚ? ਜਦੋਂ ਕੋਈ ਸਾਡੇ ਤੋਂ ਛੋਟਾ ਉਮਰ ਦੇ ਵਿੱਚ ਕੰਮ ਕਰ ਰਿਹਾ ਹੋਵੇ, ਕਈ ਵਾਰ ਅਸੀਂ ਬਹੁਤ ਸ਼ਾਬਾਸ਼ੀ ਵੀ ਦਿੰਦੇ ਵੀ ਸ਼ਾਬਾਸ਼ ਬੇਟਾ, ਬਹੁਤ ਚੰਗਾ ਤੁਸੀਂ ਕੰਮ ਕਰ ਰਹੇ ਹੋ। ਅਨਮੋਲ ਗਗਨ ਮਾਨ ਹੋਰੀ ਨਵੇਂ ਯੰਗ ਸਿਆਸਤਦਾਨ ਹੈ, ਕਿਵੇਂ ਦੇਖਦੇ ਹੋ ਜੀ ਉਹਨਾਂ ਦੇ ਕੰਮਾਂ ਨਾਲ ਤੁਹਾਨੂੰ ਖੁਸ਼ੀ ਹੁੰਦੀ ਹੈ ਜਾਂ ਕੋਈ ਹੋਰ ਤਰ੍ਹਾਂ ਦਾ ਜਿਹੜਾ ਅਹਿਸਾਸ ਆਉਂਦੇ ਹੈ?
ਦੇਖੋ, ਜੋ ਪੰਜਾਬ ਵਿੱਚ, ਖਾਸ ਤੌਰ ਤੇ ਮੇਰੇ ਹਲਕੇ ਖਰੜ ਵਿੱਚ, ਜਿਹੜਾ ਮੇਰਾ ਹਲਕਾ ਖਰੜ ਹੈ, ਇਹਦੇ ਦੋ ਬਲਾਕ ਹੈ, ਮਾਜਰੀ ਤੇ ਖਰੜ। ਤੇ ਮੇਰਾ ਇਲਾਕਾ ਜਾਂਦਾ ਇੱਥੋਂ ਲੈ ਕੇ ਪਰੇ ਮਜਾਤ ਤੱਕ, ਚੁੰਨੀ ਰੋਡ ਤੇ। ਫਿਰ ਆ ਜਾਂਦਾ ਲਾਡਰਾਂ ਵੱਲ ਆ ਗਿਆ, ਫਿਰ ਸਾਰਾ ਖਿਦਰਾਬਾਦ, ਮਿਰਜ਼ਾਪੁਰ, ਜੈਂਤੀ ਮਾਜਰੀਆਂ, ਨਵਾਂ ਗਰਾਉਂ, ਕਾਂਸਲ, ਮੁੱਲਾ ਗਰੀਬਦਾਸ, ਮਾਜਰੀ ਬਲਾਕ, ਕੁਰਾਲੀ ਖਰੜ ਸ਼ਹਿਰ ਵਿੱਚ ਹੈ, ਨਵਾਂ ਗਰਾਉਂ ਐਮਸੀ ਵਿੱਚ। ਇਹ ਤੁਸੀਂ ਠੀਕ ਕਿਹਾ ਕਿ ਬਹੁਤ ਸਾਰੇ ਬਾਹਰੋਂ ਆ ਕੇ ਸਾਡੇ ਭੈਣ ਭਰਾ ਹਿਮਾਚਲ ਤੋਂ, ਹੋਰ ਸੂਬਿਆਂ ਤੋਂ ਆ ਕੇ ਵਸ ਰਹੇ ਹੈ ਪੜ੍ਹਾਈ ਵਾਸਤੇ, ਸਹੂਲਤਾਂ ਦੇਖ ਕੇ, ਕਿਉਂਕਿ ਚੰਡੀਗੜ੍ਹ ਬੜਾ ਮਹਿੰਗਾ ਹੈ। ਖਰੜ ਤੇ ਕੁਰਾਲੀ ਤੇ ਆਸ-ਪਾਸ ਦੇ ਸ਼ਹਿਰ ਥੋੜ੍ਹੇ ਬਹੁਤ ਸਸਤੇ ਹੈ, ਬੰਦਾ ਅਫੋਰਡ ਕਰ ਸਕਦਾ ਹੈ। ਪਰ ਜਿੰਨੀਆਂ ਇੱਥੇ ਮੁੱਢਲੀਆਂ ਸਹੂਲਤਾਂ ਹੈ, ਤਿੰਨੋਂ ਕਮੇਟੀਆਂ ਕੁਰਾਲੀ, ਖਰੜ ਤੇ ਨਵਾਂ ਗਰਾਉਂ, ਔਰ ਸਾਡੇ 180 ਪਿੰਡ ਹੈ, ਇੱਥੇ ਬਹੁਤ ਬੁਰਾ ਹਾਲ ਹੈ। ਲੱਗਦਾ ਸਰਕਾਰ ਨਾਮ ਦੀ ਚੀਜ਼ ਕੋਈ ਪੰਜਾਬ 'ਚ, ਇਲਾਕੇ 'ਚ ਹੈ ਹੀ ਨਹੀਂ। ਜੇ ਮੈਂ ਗੱਲ ਕਰਾਂ ਲਿੰਕ ਸੜਕਾਂ ਦੀ, ਲਿੰਕ ਸੜਕਾਂ ਦਾ ਮੁੱਦਾ ਮੈਂ ਇੰਨੀ ਵਾਰ ਚੱਕਿਆ, ਧਰਨੇ, ਪ੍ਰਦਰਸ਼ਨ, ਵੀਡੀਓ, ਜਲੂਸ, ਜਲਸੇ ਬਹੁਤ ਕੀਤੇ, ਅੱਕ ਗਏ, ਥੱਕ ਗਏ, ਪਰ ਇੰਨੀ ਬੋਲੀ ਸਰਕਾਰ ਤੇ ਅਸਰ ਕੋਈ ਨਹੀਂ ਹੈ। ਆਹ ਹੁਣੇ ਹੁਣੇ 2-3 ਦਿਨ ਪਹਿਲਾਂ ਇੱਕ ਪੱਤਰਕਾਰ ਵੀਰ ਗਿਆ ਸਾਡੇ ਪਿੰਡ ਤਿਊੜ, ਬਹੁਤ ਵੱਡਾ ਪਿੰਡ ਹੈ ਰਾਜਪੂਤਾਂ ਦਾ, ਸਾਰੀਆਂ ਬਰਾਦਰੀਆਂ ਰਹਿੰਦੀਆਂ ਉੱਥੇ। ਉੱਥੇ ਚੱਲ ਪਈ ਗੱਲ ਸੜਕਾਂ ਦਾ ਕੀ ਹਾਲ ਹੈ, ਵੀ ਤੁਸੀਂ ਮੈਨੂੰ ਪੁੱਛ ਲਿਆ। ਉੱਥੇ ਇੱਕ ਬਜ਼ੁਰਗ, ਇੱਕ ਹੋਰ ਸਾਥੀ ਆਪਣੀ ਭਾਸ਼ਾ ਨੂੰ ਦੱਸਿਆ ਸੜਕਾਂ ਬਾਰੇ, ਕਹਿੰਦੇ ਸੜਕਾਂ ਸਾਡੀਆਂ ਦਾ ਹਾਲ ਤਾਂ ਪੁੱਛੋ ਹੀ ਨਾ। ਸੜਕਾਂ ਸਾਡੀਆਂ ਲੈ ਕੇ ਘਟੌਰ, ਖਰੜ, ਤਿਊੜ, ਸੁਹਾਲੀ, ਨਗਲੀਆਂ, ਤੁਹਾਡਾ ਰੱਬ ਭਲਾ ਕਰੇ, ਰੁੜਕੀ ਖਾਮ ਤੇ ਫਾਂਟਵਾਂ, ਜਿੰਨੀਆਂ ਸੜਕਾਂ ਲਿੰਕ ਸੜਕਾਂ ਆਉਂਦੀਆਂ, ਸਭ ਦਾ ਬੁਰਾ ਹਾਲ ਹੈ, ਗੋਡੇ ਗੋਡੇ ਟੋਏ ਹੈ। ਇੱਥੋਂ ਤੱਕ ਕਿ ਬਜ਼ੁਰਗ ਨੇ ਕਿਹਾ ਕਿ ਸਾਡੀਆਂ ਨਵੀਆਂ ਗੱਡੀਆਂ 6 ਮਹੀਨੇ 'ਚ ਖਸਤਾ ਹੋ ਜਾਂਦੀਆਂ। ਔਰ ਇੱਕ ਬਜ਼ੁਰਗ ਨੇ ਸਹਿਜ ਸੁਭਾਅ ਦੀ ਗੱਲ ਕਹੀ ਕਿ ਸੜਕਾਂ ਕੀ ਬਣਾਉਣੀ ਹੈ, ਬੀਬੀ ਦਾ ਸਾਰਾ ਟੱਬਰ ਸਾਡੀ ਐਮਐਲਏ ਦਾ, ਪਿਤਾ ਜੀ, ਭਰਾ, 70 ਕਿੱਲੇ ਜ਼ਮੀਨ ਦੇ ਬਣਾ ਗਏ ਇਸ ਇਲਾਕੇ 'ਚ, ਸਬੂਤ ਦਿੱਤੇ ਉਹਨਾਂ ਨੇ। ਔਰ ਇੱਕ ਬੰਦਾ ਆ ਗਿਆ, ਕਿੱਲਾ ਮੈਂ ਦਿੱਤਾ ਹੈ, ਖੇਤੋਂ ਖਰੀਦਿਆ ਉਹਨੇ। ਗੱਲਾਂ ਬਹੁਤ ਹੋਈਆਂ, ਤਹਿਸੀਲਾਂ 'ਚ ਬੜਾ ਭ੍ਰਸ਼ਟਾਚਾਰ ਹੈ, ਹੋਰ ਪਾਸੇ ਥਾਣੇ ਭ੍ਰਸ਼ਟਾਚਾਰ ਹੈ, ਤੇ ਕਾਫੀ ਲੋਕ ਵਿਚਾਰੇ ਦੁਖੀ ਹੋਏ। ਜਦੋਂ ਇਹ ਬਿਆਨ ਟੀਵੀ 'ਚ ਆਇਆ, ਸੋਸ਼ਲ ਮੀਡੀਆ 'ਤੇ ਵਾਇਰਲ ਹੋਇਆ, ਉਸੇ ਦਿਨ ਰਾਤ ਨੂੰ ਪੰਜਾਬ ਪੁਲਿਸ ਦੀ ਵੱਡੀ ਟੀਮ ਨੇ ਆ ਕੇ ਉਹਨਾਂ ਦੋ ਬੰਦਿਆਂ ਦੇ ਘਰ ਛਾਪਾ ਮਾਰਿਆ, ਦਰਵਾਜ਼ੇ ਖੜਕਾਏ, ਉਹਨੇ ਖੋਲ੍ਹੇ ਨਹੀਂ। ਉਹਨੇ ਅੰਦਰੋਂ ਫੋਨ ਕਰਤਾ ਪਿੰਡ ਵਾਲਿਆਂ ਨੂੰ ਕਿ ਇੰਜ ਪੁਲਿਸ ਬਾਹਰ ਖੜ੍ਹੀ ਹੈ, ਤੇ ਪਿੰਡ ਦਾ 100-150 ਬੰਦਾ ਇਕੱਠਾ ਹੋ ਗਿਆ। ਪੁਲਿਸ ਵਾਲੇ ਤੋਂ ਥੋੜ੍ਹਾ ਜਿਹਾ ਘਬਰਾ ਕੇ, ਮੈਂ ਕਹਾਂਗਾ ਭੱਜ ਗਿਆ, ਚਲੇ ਗਏ।
ਕਿੰਨੀ ਦੁਖਦਾਈ ਗੱਲ ਹੈ। ਲੋਕਤੰਤਰ ਹੈ, ਅਨਮੋਲ ਮਾਨ ਨੂੰ ਵੋਟਾਂ ਪਾ ਕੇ ਲੋਕਾਂ ਨੇ ਬਣਾਇਆ ਹੈ, ਐਡੀ ਵੱਡੀ ਲੀਡ ਦਵਾਈ ਹੈ। ਜੇ ਕੋਈ ਸਵਾਲ ਕਰ ਲਓ, ਸੜਕਾਂ ਦੀ ਗੱਲ ਨਾ ਕਰੋ, ਮੇਰੇ ਨਾਲ ਹੋਰ ਗੱਲ ਕਰੋ।
ਉਹ ਕਹਿੰਦੇ ਤੁਸੀਂ ਤਾਂ ਯਾਰ ਗਲ ਪੈਂਦੇ ਹੋ।
ਗਲ ਤਾਂ ਪੈਂਦੇ ਆ ਕਿ ਬੀਬੀ ਦਾ ਕਿੱਤਾ ਹੋਰ ਸੀ, ਪ੍ਰੋਫੈਸ਼ਨ ਹੋਰ ਸੀ, ਇਹਨੂੰ ਪਤਾ ਹੀ ਨਹੀਂ ਹੈ। ਇਹ ਤਾਂ ਵਿਚਾਰੀ ਗੀਤ ਸੰਗੀਤ ਵੱਲੋਂ ਆਈ ਹੈ, ਇੱਧਰ ਫਸ ਗਈ, ਦਾਅ ਲੱਗ ਗਿਆ, ਰੱਬ ਨੇ ਬਣਾਤੀ ਮੰਤਰੀ, ਉਹ ਸੰਘੀਲਿਆ ਨਹੀਂ ਗਿਆ, ਹਾਈ ਕਮਾਂਡ ਨੇ ਹਟਾਤੀ ਤੇ ਭ੍ਰਸ਼ਟਾਚਾਰ ਦੋਸ਼ ਸਾਰੇ ਸਾਬਤ ਹੋਣ ਲੱਗ ਗਏ। ਪਰਸੋਂ ਤਾਂ ਇੰਤਹਾ ਹੋ ਗਈ। ਜੋ ਬਜ਼ੁਰਗਾਂ ਨੇ ਉੱਥੇ ਗੱਲਾਂ ਕਹੀਆਂ, ਮੈਂ ਹੈਰਾਨ ਆ। ਉਹ ਕਹਿੰਦੇ ਛੱਜ ਬੋਲੇ ਛਾਲਣੀ ਕਿਉਂ ਬੋਲੇ? ਵੀ ਤੂੰ ਬੀਬੀ ਅਗਲੇ ਪ੍ਰੈਸ ਕਾਨਫਰੰਸ ਕਰ, ਇਹ ਗਲਤ ਕਹਿ ਰਹੀ ਤੂੰ ਕੀਤੀ ਅੱਜ ਤੱਕ? ਹਾਂ, ਇਹ ਪੁਲਿਸ ਭੇਜਤੀ, ਪਿੰਡ ਦੇ ਬੰਦੇ ਵਿੱਚ ਚਮਚੇ ਲੈ ਕੇ ਫੜ ਕੇ ਉਹਨਾਂ ਬੰਦੇ ਮਿੰਨਤ ਕਰਾਤੀ, ਗਲਤੀ ਮਨਾ ਲਈ। ਇਹ ਕਾਹਦੀ ਗੱਲ ਹੈ?
ਫਿਰ ਉਹ ਕਹਿਣਗੇ ਵੀ ਸੱਥਾਂ ਵਿੱਚ ਸੁਣੀਆਂ ਗੱਲਾਂ ਕੈਮਰੇ ਸਾਹਮਣੇ ਥੋੜ੍ਹੇ ਬੋਲ ਦਈਦੀਆਂ ਹੁੰਦੀਆਂ। ਸੱਥਾਂ ਵਿੱਚ ਤਾਂ 100 ਤਰ੍ਹਾਂ ਦੀਆਂ ਅਫਵਾਹਾਂ ਵੀ ਚੱਲ ਜਾਂਦੀਆਂ। ਭਾਈ ਕੋਈ ਕਹਿ ਦਿੰਦਾ ਵੀ ਫਲਾਣੇ ਨੇ 70 ਕਿੱਲੇ ਬਣਾ ਲਏ, 100 ਬਣਾ ਲਏ। ਕੱਲ੍ਹ ਨੂੰ ਕੋਈ ਤੁਹਾਨੂੰ ਵੀ ਕਹਿੰਦਾ ਹੋਊਗਾ ਵੀ 200-250 ਕਿੱਲਾ ਤੁਸੀਂ ਵੀ ਬਣਾ ਲਏ ਜੀ ਆਪਣੇ ਸਮੇਂ ਦੇ ਵਿੱਚ, ਉਹ ਸੱਚ ਥੋੜ੍ਹੇ ਹੋ ਜਾਊਗਾ।
ਮੈਂ ਤਾਂ ਕਹੂੰ ਸਾਬਤ ਕਰੋ ਨਾ, ਮੈਂ ਕਹੂੰ ਸਾਬਤ ਕਰੋ। ਮੈਂ ਤਿੰਨ ਵਾਰ ਪੰਜਾਬ ਮੰਤਰੀ ਰਿਹਾ ਜੀ, ਤਿੰਨ ਵਾਰ ਜੀ, ਦੋ ਵਾਰ ਮਾਲ ਮੰਤਰੀ ਰਹੇ ਪੰਜਾਬ ਦਾ ਜੀ। ਇੱਕ ਛਿਆੜ ਸਾਬਤ ਕਰ ਦੇ ਮੈਨੂੰ ਕੋਈ, ਲੱਗੀਆਂ ਤੋਹਮਤਾਂ ਮੇਰੇ ਤੇ, ਸਾਬਤ ਕਰ ਦੋ, ਨਹੀਂ ਸਾਬਤ ਹੋਈ। ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਐਡਾ ਵੱਡਾ ਤੁਹਾਡਾ ਚੈਨਲ ਹੈ, ਬੜੀ ਸੇਵਾ ਕਰ ਰਿਹਾ ਲੋਕਾਂ ਦੀ, ਆਪਣੇ ਲੋਕ ਹਿੱਤ ਵਿੱਚ ਗੱਲਾਂ ਕਰਦੇ ਆ ਕਿ ਇਹਨਾਂ ਦਿਨਾਂ ਵਿੱਚ ਜਦੋਂ ਸਰਕਾਰ ਬਣੀ, ਕਿੰਨੇ ਸਾਡੇ ਮੰਤਰੀ, ਸਾਬਕਾ ਮੰਤਰੀ, ਦੂਏ ਤੀਏ ਵਿਜੀਲੈਂਸ ਕੇਸ ਬਣੇ, ਚੱਲ ਵੀ ਰਹੇ। ਜੋ ਕਰੂਗਾ ਸੋ ਭਰੂਗਾ। ਇੱਥੇ ਸਰਕਾਰ ਬਦਲਾਖੋਰੀ ਦੀ ਭਾਵਨਾ ਕੇਸ ਦਰਜ ਕਰਦੀ ਹੈ ਵਿਜੀਲੈਂਸ ਦੇ। 10 ਤੇ ਕੁਝ ਕੇਸ ਬਣਿਆ ਅੱਜ ਤੱਕ। ਇੱਕ ਗੱਲ। ਦੂਜੀ ਗੱਲ, ਮੈਂ ਡੀਜੀਪੀ ਸਾਹਿਬ ਯਾਦਵ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ। ਡੀਜੀਪੀ ਸਾਹਿਬ, ਤੁਸੀਂ ਚੰਡੀਗੜ੍ਹ ਦੇ ਐਸਐਸਪੀ ਰਹੇ ਹੋ, ਮੈਂ ਤੁਹਾਨੂੰ ਜਾਣਦਾ, ਤੁਹਾਡੀ ਕੰਪੀਟੈਂਸੀ, ਇੰਟੈਗ੍ਰਿਟੀ, ਓਨੈਸਟੀ ਤੇ ਕੋਈ ਸ਼ੱਕ ਨਹੀਂ ਮੈਨੂੰ ਅੱਜ ਤੱਕ, ਪੰਜਾਬ ਨੂੰ ਸ਼ਾਇਦ ਸ਼ੱਕ ਨਹੀਂ ਹੋਣਾ। ਬਹੁਤ ਕਾਬਲ ਡੀਜੀਪੀ ਹੋ, ਪਰ ਜੋ ਕੱਲ੍ਹ ਤਿਊੜ ਦੇ ਵਿੱਚ ਹੋਇਆ, ਜੋ ਬਜ਼ੁਰਗ ਬੋਲਿਆ 80-85 ਸਾਲ ਦਾ, ਸੱਚ ਬੋਲਿਆ, ਸੱਚ ਬੋਲਿਆ, ਦੂਸਰਾ ਬੰਦਾ ਸੱਚ ਬੋਲਿਆ, ਉਹਨੇ ਗੱਲ ਕਹੀ, ਰਾਤ ਨੂੰ ਪੁਲਿਸ ਭੇਜਤੀ। ਇਹਦੀ ਮਿਹਰਬਾਨੀ ਕਰਕੇ ਇਨਕੁਆਇਰੀ ਕਰਾਓ ਕਿ ਪੁਲਿਸ ਭੇਜੀ ਹੈ ਪੰਜਾਬ ਸਰਕਾਰ ਨੇ, ਤੁਹਾਡੇ ਅਫਸਰਾਂ ਨੇ ਜਾਂ ਲੋਕਲ ਥਾਣੇ ਵਾਲਿਆਂ ਨੇ ਜਾਂ ਡੀਐਸਪੀ ਸਾਹਿਬ ਨੇ। ਮੈਂ ਤਿਊੜ ਗਿਆ ਸੀ, ਲੋਕਾਂ 'ਚ ਬੜਾ ਰੋਹ ਹੈ, ਮੈਨੂੰ ਬੁਲਾਇਆ ਲੋਕਾਂ ਨੇ, ਕੰਗ ਸਾਹਿਬ ਸਾਡੇ ਬੜਾ ਇੱਥੇ ਦਹਿਸ਼ਤ ਪਿੰਡ 'ਚ ਫੈਲ ਗਈ, ਪੁਲਿਸ ਆਈ ਹੈ। ਮੈਂ ਕਿਹਾ ਫਿਕਰ ਨਾ ਕਰੋ, ਮੈਨੂੰ ਨਾਲ ਬੁਲਾ ਲਓ, ਪੁਲਿਸ ਆਈ ਹੈ ਤਾਂ।
ਸਾਂਚ ਕੋ ਆਂਚ ਨਹੀਂ ਪਿਆਰੇ। ਤੁਸੀਂ ਗੱਲ ਸੜਕਾਂ ਦੀ ਕੀਤੀ, ਆਪਣੇ ਲੋਕ ਦੀ ਗੱਲ ਕੀਤੀ, ਗੁੱਸੇ ਜਾ ਕੇ ਇਹ ਵੀ ਦੱਸਤਾ ਬੀਬੀ ਤਾਂ ਪੈਸੇ ਇਕੱਠੇ ਕਰਨ ਲੱਗੀ ਹੈ, ਹੋਰ ਕੁਝ ਕਰਦੀ ਹੋਣੀ ਹੈ। ਤੇ ਬੀਬੀ ਤੂੰ ਸੱਚੀ ਪੱਕੀ ਹੈ, ਉਹ ਬੰਦੇ ਦਾ ਨਾਮ ਲੈਤਾ ਦੂਜੇ ਨੇ।
ਉਹ ਕਹਿੰਦੇ ਜੀ ਮੈਂ ਤਾਂ ਸੱਚ ਬੋਲਣਾ, ਮੈਂ ਤਾਂ ਜੇ ਅੰਦਰ ਹੋਵੇ ਸੱਚ ਤਾਂ ਕੋਠੇ ਚੜ੍ਹ ਕੇ ਨੱਚ, ਵੀ ਜੇ ਮੈਂ ਕਿਤੇ ਹਿੱਸਾ ਪਾਇਆ, ਕਾਲੀਆਂ ਮੇਰੀਆਂ ਕਿਤੇ ਕਮਾਈਆਂ ਹੋ ਰਹੀਆਂ ਹੈ, ਤਾਂ ਪੁਲਿਸ ਅਫਸਰ ਮੈਨੂੰ ਦੱਸੇ ਆ ਕੇ ਜੀ।
ਇਹੀ ਤਾਂ ਗੱਲ ਹੈ, ਇਹੀ ਮੈਂ ਕਹਿਣਾ ਚਾਹੁੰਦਾ ਡੀਜੀਪੀ ਵਿਜੀਲੈਂਸ ਨੂੰ, ਤੁਸੀਂ ਲਗਾਤਾਰ ਫੜਦੇ ਆ ਰਹੇ ਹੋ ਸਿਆਸੀ ਬੰਦਿਆਂ ਨੂੰ। ਮੈਂ ਨਹੀਂ ਕਹਿੰਦਾ ਠੀਕ ਵੀ ਹੋਣਾ, ਗਲਤ ਵੀ ਹੋਣਾ, ਬਦਲਾਖੋਰੀ ਭਾਵਨਾ ਨਾਲ। ਜਦੋਂ ਕੱਲ੍ਹ ਬੀਬੀ ਬਾਰੇ ਬਿਆਨ ਸੁਣਿਆ ਲੋਕਾਂ ਦਾ, ਇੰਨੀਆਂ ਜ਼ਮੀਨਾਂ ਬਣਾਈਆਂ ਬੰਦੇ ਨੇ, ਜ਼ਮੀਨ ਮੇਰੇ ਤੋਂ ਕਿੱਲਾ ਲਈ, ਭਰਾ ਦੇ ਨਾਮ ਮੈਂ ਰਜਿਸਟਰੀ ਕਰਾਈ ਹੈ। ਡੀਜੀਪੀ ਸਾਹਿਬ, ਤੁਸੀਂ ਕੋਈ ਐਕਸ਼ਨ ਲਿਆ? ਕੋਈ ਇਨਕੁਆਇਰੀ ਕੀਤੀ? ਚੁੱਪ ਕਰਾਉਣ ਦੇ ਬੰਦਿਆਂ ਨੂੰ, ਕੇਸ ਗਲਤ ਕੇ ਪਾਉਣ ਦੇ, ਪਰ ਤੁਸੀਂ ਪੁਲਿਸ ਭੇਜਤੀ ਤੁਹਾਡੀ ਪੰਜਾਬ ਸਰਕਾਰ ਨੇ ਡਰਾਉਣ ਵਾਸਤੇ, ਧਮਕਾਉਣ ਵਾਸਤੇ ਬੰਦਿਆਂ ਨੂੰ। ਇਹ ਕਿੱਥੋਂ ਲੋਕਤੰਤਰ ਹੈ? ਸਾਡਾ ਸੰਵਿਧਾਨ ਹੈ, ਲੋਕਤੰਤਰ ਵਿੱਚ ਸਾਨੂੰ ਗੱਲ ਕਰਨ ਦੀ ਛੁੱਟੀ ਹੈ, ਅਸੀਂ ਗੱਲ ਕਹਿ ਸਕਦੇ ਹਾਂ। ਲੋਕ ਤਾਂ ਨਾ ਮਾਫ ਕਰਨ ਮੋਦੀ ਜੀ ਨੂੰ, ਨਾ ਮਨਮੋਹਨ ਸਿੰਘ ਨੂੰ ਮਾਫ ਕੀਤਾ, ਨਾ ਇੰਦਰਾ ਗਾਂਧੀ ਨੂੰ, ਨਾ ਬੇਅੰਤ ਸਿੰਘ ਨੂੰ, ਨਾ ਕੈਪਟਨ ਸਾਹਿਬ ਨੂੰ, ਨਾ ਬਾਦਲ ਸਾਹਿਬ ਨੂੰ। ਲੋਕ ਗੱਲ ਕਰਦੇ ਹੈ, ਕਹਿਣਾ ਲੋਕਾਂ ਦਾ ਫਰਜ਼ ਹੈ, ਉਜਾਗਰ ਕਰਨੀਆਂ ਗੱਲਾਂ ਲੋਕ ਹਿੱਤ ਦੀਆਂ ਪਬਲਿਕ ਦੇ ਵਿੱਚ। ਆਵਾਜ਼ ਦਬਾਓਗੇ, ਆਵਾਜ਼ ਦਬਦੀ ਨਹੀਂ ਹੁੰਦੀ। ਭਗਵੰਤ ਮਾਨ ਜੀ, ਕੇਜਰੀਵਾਲ ਸਾਹਿਬ, ਤੁਹਾਡਾ ਟਾਈਮ ਰਹਿ ਗਿਆ ਥੋੜ੍ਹਾ, 1.5 ਸਾਲ ਦਾ। ਇਹ ਕਰਤੂਤਾਂ ਕਰਕੇ ਤੁਸੀਂ ਹੁਣ ਜਾਣਾ ਹੈ, ਤੁਹਾਡੀਆਂ ਜ਼ਮਾਨਤਾਂ ਜ਼ਬਤ ਹੋਣੀਆਂ ਐਤਕੀ। ਤੁਹਾਡੇ ਸਾਰੇ ਐਮਐਲਏ, ਬਹੁਤ ਸਾਰੇ ਐਮਐਲਏ ਕਹਾਂ, ਮੰਤਰੀ ਸਾਹਿਬਾਨ ਤੁਸੀਂ ਕਈ ਹਟਾ ਤੇ ਕੱਢ ਤੇ, ਤੁਹਾਨੂੰ ਪਤਾ ਕਿਉਂ ਹਟਾਏ, ਭ੍ਰਸ਼ਟਾਚਾਰ ਕਰਕੇ। ਇਹ ਹੁਣ ਮੁੜ ਕੇ ਜਿੱਤਣੇ ਨਹੀਂ ਹੈ। ਇਹਨਾਂ ਦਾ ਇੱਕੋ ਫਾਰਮੂਲਾ ਹੈ ਕਿ ਪੈਸਾ ਇਕੱਠਾ ਕਰ ਲਓ, ਮਾਇਆ ਇਕੱਠੀ ਕਰ ਲਓ। ਮੈਂ ਪਾ ਚੁੱਕਿਆ ਬੜੀ ਵਾਰ ਵੀਡੀਓ ਤੇ, WhatsApp ਤੇ, ਖਬਰਾਂ ਵਿੱਚ ਕਿ ਬਾਹਰੋਂ ਲਿਆ ਕੇ ਤੁਸੀਂ ਬੰਦੇ ਬੁਲਾਈ ਜਾਂਦੇ ਹੋ, ਇੱਥੇ ਆਪਣੇ ਲਾਈ ਜਾਂਦੇ ਹੋ, ਬਿਠਾਈ ਜਾਂਦੇ ਹੋ, ਬਾਹਰੋਂ ਬੰਦੇ ਲਿਆ ਕੇ, ਦਿੱਲੀ ਤੋਂ ਲਿਆ ਕੇ। ਕਿਉਂ ਬਈ? ਅਣਖੀ ਪੰਜਾਬੀ ਕਿੰਨੇ ਹਰ ਗੱਲ ਤੇ ਕਾਬਲ ਹੈ। ਸਾਡੇ ਅਫਸਰ PCS ਹੈ, IAS ਹੈ, ਸਾਡੇ ਹੋਰ ਬਹੁਤ ਸਤਿਕਾਰਯੋਗ ਸਾਥੀ ਹੈ ਯੂਨੀਵਰਸਿਟੀਆਂ ਦੇ, ਉਹਨਾਂ ਨੂੰ ਪੋਸਟਾਂ ਦਿਓ। ਦਿੱਲੀਓਂ ਲਿਆ ਕੇ ਮੰਦਭਾਗੀ ਭਾਵਨਾ ਨਾਲ, ਮਾੜੀ ਭਾਵਨਾ ਨਾਲ, ਮਿਲੀ ਭੁਗਤ ਨਾਲ ਬੰਦੇ ਲਾ ਰਹੇ ਹੋ।
ਤੁਸੀਂ ਕਹਿੰਦੇ ਹੋ ਕਿ ਬਹੁਤ ਸਾਰੇ ਬੰਦੇ ਪਾਰਟੀ ਦੇ ਵਿੱਚੋਂ ਬਾਹਰ ਕੱਢਤੇ, ਕੀ ਪਤਾ ਕਿਹੜੀ ਗੱਲ ਕਰਕੇ ਕੱਢੇ, ਸ਼ਾਇਦ ਕੋਈ ਪਿੱਛੇ ਗੱਲ ਹੋਵੇ ਜੀ। ਪਰ ਅਨਮੋਲ ਗਗਨ ਮਾਨ ਹੋਰਾਂ ਨੇ ਤਾਂ ਆਪ ਅਸਤੀਫਾ ਦਿੱਤਾ ਸੀ, ਉਹਨਾਂ ਨੂੰ ਤਾਂ ਮਨਾਇਆ ਗਿਆ। ਇਹਦਾ ਮਤਲਬ ਪਾਰਟੀ ਸਮਝਦੀ ਹੋਣੀ ਵੀ ਇਹਨਾਂ ਦੀ ਛਵੀ ਤਾਂ ਬਹੁਤ ਚੰਗੀ ਹੈ ਫਿਰ।
ਦੇਖੋ, ਅਸਤੀਫੇ ਦੀ ਗੱਲ ਬਾਅਦ ਚ ਆਉਂਦੀ ਹੈ। ਪਾਰਟੀ ਪਹਿਲਾਂ ਕੱਢਿਆ ਤਾਂ ਹੈ ਨਾ, ਮੰਤਰੀ ਹਟਾਇਆ ਜੀ, ਹਟਾਇਆ ਕਿ ਨਹੀਂ ਹਟਾਇਆ? ਫਿਰ ਇਹ ਤਾਂ ਕਿਤੇ ਭਾਵੁਕ ਹੋ ਕੇ ਦੇ ਦਿੱਤਾ। ਮੈਂ ਦੱਸਿਆ ਤਾਂ ਵੀ ਕਿੱਤਾ ਤਾਂ ਕੰਮ ਹੈ ਨਹੀਂ, ਜਿਸਕਾ ਸਾਮ ਉਸੀ ਕੋ ਸਾਜੇ। ਇਹ ਤਾਂ ਦੂਜੀ ਪਾਸੋਂ ਵਿਚਾਰੀ ਬੀਬੀ ਆਈ ਹੈ ਗੀਤ ਸੰਗੀਤ ਵੱਲੋਂ, ਭਾਵੁਕ ਹੋ ਗਈ। ਫਿਰ ਰਾਤ ਨੂੰ ਘਰ ਦੇ ਚਿੰਬੜ ਗਏ ਵੀ ਕੁੜੀਏ ਕੋਈ ਸਮਝ ਕਰ ਤੂੰ, ਚਾਰ ਸਲੂਟ ਪੈਣੇ ਐ, 1.5 ਸਾਲ ਰਹਿ ਗਿਆ, ਉਹ ਵੀ ਨਹੀਂ ਪੈਣੇ ਜੇ ਵਾਪਸ ਲੈ ਲਿਆ। ਅਣਜਾਣ ਬੰਦੇ, ਅਣਜਾਣ ਸਰਕਾਰ ਹੈ, ਤਜਰਬਾ ਹੈ ਨਹੀਂ, ਬੁਰਾ ਹਾਲ ਹੈ। ਇਹ ਕੇਂਦਰ ਨੇ ਵਿਗਾੜੀ ਹੋਈ ਹੈ।
ਮੈਂ ਹਮੇਸ਼ਾ ਕਹਿੰਦਾ ਹੁੰਦਾ, ਮੇਰਾ ਤਜਰਬਾ ਹੈ, ਮੈਂ ਐਮਏ ਪੋਲੀਟੀਕਲ ਸਾਇੰਸ ਵੀ ਕੀਤੀ ਹੈ, ਐਲਐਲਬੀ ਕੀਤੀ ਹੈ, ਕਿ ਸਾਡੇ ਸੰਘੀ ਢਾਂਚੇ ਵਿੱਚ ਕੇਂਦਰ ਵੱਡਾ ਭਰਾ ਮੰਨਿਆ ਜਾਂਦਾ, ਸੂਬਾ ਛੋਟਾ ਭਰਾ। ਹਮੇਸ਼ਾ ਇਹਨੇ ਤਾਲਮੇਲ ਨਾਲ ਕੰਮ ਸਰਕਾਰ ਦਾ ਚੱਲਦਾ ਹੈ, ਵਿਕਾਸ ਚੱਲਦਾ ਹੈ। ਚਾਹੇ ਪ੍ਰਕਾਸ਼ ਸਿੰਘ ਬਾਦਲ ਰਹੇ, ਮਨਮੋਹਨ ਸਿੰਘ ਜੀ ਵੇਲੇ, ਹੋਰ ਸਰਕਾਰਾਂ ਵੇਲੇ ਜਾਂ ਸੂਬੇ ਸਰਕਾਰਾਂ ਹੋ ਰਹੀਆਂ, ਹਮੇਸ਼ਾ ਬਣਦਾ ਢੁਕਵਾਂ ਆਪਣਾ ਹਿੱਸਾ ਲੈ ਕੇ ਆਉਂਦੇ ਰਹੇ ਸੈਂਟਰ ਸਰਕਾਰਾਂ ਤੋਂ, ਸ਼ਿਸ਼ਟਾਚਾਰ ਨਾਲ ਲਿਖ ਕੇ, ਬੇਨਤੀ ਕਰਕੇ, ਸਮਝਾ ਕੇ ਲੋਕ ਹਿੱਤ। ਇਹ ਤਾਂ ਰੋਜ਼ ਤਾਂ ਗਾਲਾਂ ਕੱਢਦੇ ਮਾਨ ਸਾਹਿਬ, ਅਸੀਂ ਦੇਖ ਲਾਂਗੇ, ਨਾ ਤਾਂ ਸੁਪਰੀਮ ਕੋਰਟ ਜਾ ਕੇ ਪੈਸੇ ਲੈ ਲਾਂਗੇ ਅਸੀਂ। ਦੱਸੋ, ਲਿੰਕ ਸੜਕਾਂ ਦਾ ਮਾੜਾ ਹਾਲ ਹੈ, ਪੈਨਸ਼ਨਾਂ ਦੇ ਨਹੀਂ ਹੋਈਆਂ, ਤਨਖਾਹਾਂ ਦੇ ਨਹੀਂ ਹੋ ਰਹੀਆਂ। ਨਵੇਂ ਭਰਤੀ ਬੰਦੇ ਕਹਿੰਦੇ ਲਿਸਟ ਪਾਓ, ਛਾਪੋ ਅਖਬਾਰ 'ਚ। ਜਦ ਬੰਦਾ 40 ਦਾ ਮੈਂ ਭਰਤੀ ਕੀਤਾ ਹੈ, ਲਿਸਟ ਛਾਪੋ, ਦੇਖੀਏ ਅਸੀਂ। ਸਾਡੇ ਲੀਡਰਾਂ ਨੇ ਵੀ ਕਿਹਾ ਕਿ ਵਾਈਟ ਪੇਪਰ ਜਾਰੀ ਕਰੋ, ਹੈ ਹੀ ਨਹੀਂ। ਗੱਲੀਂ ਬਾਤੀਂ ਮੈਂ ਬੜੀ ਕਰਤੂਤੀ ਬੜੀ ਠਾਣੀ। ਇਹਨਾਂ ਬਹੁਤ ਬੁਰਾ ਹਾਲ ਹੈ, ਲੋਕ ਤਰਾਹ ਤਰਾਹ ਕਰ ਰਹੇ ਹੈ। ਮੈਂ ਹੈਰਾਨ ਹਾਂ ਕਿ ਕਿੱਥੇ ਅਸੀਂ ਫਸ ਗਏ ਆ।
ਜਿਹੜੇ ਬਜ਼ੁਰਗਾਂ ਨੇ ਕਿਹਾ ਵੀ ਇਹਨਾਂ ਨੇ 70 ਕਿੱਲੇ ਜ਼ਮੀਨ ਬਣਾ ਲਈ ਜੀ, ਕਿੱਲਾ ਮੇਤੋਂ ਵੀ ਖਰੀਦਿਆ, ਜੋ ਗੱਲਾਂ ਉਹਨਾਂ ਨੇ ਕੀਤੀਆਂ ਉਹ ਜਾਣਦੇ, ਪਰ ਤੁਸੀਂ ਹੁਣ ਤਿਊੜ ਜਾ ਕੇ ਆਏ ਹੋ ਤਾਂ ਤੁਸੀਂ ਸਮਝਦੇ ਹੋ ਵੀ ਉਹਨਾਂ ਕੋਲ ਕੋਈ ਤੱਥ ਹੈਗੇ ਆ ਜਾਂ ਤੁਸੀਂ ਉਹਨਾਂ ਦੇ ਨਾਲ ਖੜੋਗੇ?
ਤੱਥ ਤੋਂ ਬਿਨਾਂ ਹਿੰਦੁਸਤਾਨ, ਸਬੂਤ ਤੋਂ ਬਿਨਾਂ ਕਤਲ ਵੀ ਮਾਫ ਹੋ ਜਾਂਦਾ। ਜੇ ਸਬੂਤ ਨਾ ਹੋਵੇ, ਮੈਂ ਵਕੀਲ ਵੀ ਹਾਂ, ਫੌਜਦਾਰੀ ਵਕਾਲਤ ਕੀਤੀ ਹੈ, ਹੁਣ ਵਕਾਲਤ ਛੱਡਤੀ ਮੈਂ ਕਈ ਸਾਲ ਤੋਂ। ਸਬੂਤ ਇਹ ਜੁਡੀਸ਼ਰੀ ਹੈ, ਹਿੰਦੁਸਤਾਨ ਜੁਡੀਸ਼ਰੀ, ਸਾਨੂੰ ਬੜਾ ਮਾਣ ਹੈ, ਫਖਰ ਹੈ ਕਿ ਹਮੇਸ਼ਾ ਠੀਕ ਫੈਸਲਾ ਕਰਦੀ ਹੈ, ਇਨਸਾਫ ਕਰਦੀ ਹੈ। ਉਹ ਤਾਂ ਸਾਹਮਣੇ ਆ ਜਾਣਾ। ਪਰ ਬੀਬੀ ਮਾਨ ਨੇ ਦੂਏ ਦਿਨ ਪ੍ਰੈਸ ਕਾਨਫਰੰਸ ਕਿਉਂ ਨਹੀਂ ਕੀਤੀ? ਨਾਲ ਦੀ ਨਾਲ ਕਹਿੰਦੀ ਆ ਕੇ ਵੀ ਲਿਆਓ ਸਬੂਤ ਕਿੱਥੇ ਹੈ।
ਤੇ ਕੋਠੇ ਚੜ੍ਹ ਕੇ ਸੱਚ ਦਾ ਰੌਲਾ ਪਾਉਣਾ ਚਾਹੀਦਾ ਸੀ ਜੀ, ਤੁਹਾਡੇ ਕਹਿਣ ਦਾ ਮਤਲਬ?
ਕੋਠੇ ਉਹ ਵੀ ਬਾਤ ਨਹੀਂ, ਕੋਠੇ ਚੜ੍ਹਨ ਦੀ ਲੋੜ ਕੀ ਹੈ? ਬੋਲਦੇ ਨਹੀਂ, ਲਾਊਡ ਸਪੀਕਰ ਹੈ, ਮਾਈਕ ਹੈ, ਪ੍ਰੈਸ ਹੈ। ਕੱਲ੍ਹ ਫਿਰ ਬੰਦੇ ਨੇ ਗੱਲ ਕਹੀ ਵੀ ਸਾਨੂੰ ਪੁਲਿਸ ਨੇ ਰਾਤ ਨੂੰ ਘੇਰਿਆ, ਦਬਕਾਇਆ, ਪਰ ਜੋ ਅਸੀਂ ਕਿਹਾ ਸੱਚ ਕਿਹਾ। ਦੇਖੋ ਕਿੱਡੀ ਉਸੇ ਬਜ਼ੁਰਗ ਨੇ, ਅਭੈਪੁਰ ਦੇ ਬਜ਼ੁਰਗ ਨੇ ਕੱਲ੍ਹ ਫਿਰ ਕਿਹਾ ਕਿ ਜੋ ਅਸੀਂ ਪਰਸੋਂ ਕਿਹਾ ਸੱਚ ਕਿਹਾ, ਅਸੀਂ ਨਹੀਂ ਡਰਦੇ।
ਇਲਜ਼ਾਮ ਲਾਉਣ ਵਾਲੇ ਡਟੇ ਖੜੇ ਆ ਜੀ।
ਹਾਂ, ਬਿਲਕੁਲ। ਔਰ ਮੈਂ ਕਹਿਣਾ ਡੀਜੀਪੀ ਸਾਹਿਬ ਨੂੰ, ਮੇਰੀ ਹੱਥ ਬੰਨ੍ਹ ਕੇ ਬੇਨਤੀ, ਯਾਦਵ ਸਾਹਿਬ, ਜਿਹੜੀ ਪਰਸੋਂ ਰਾਤ ਨੂੰ ਪੁਲਿਸ ਗਈ ਹੈ, ਬਹੁਤ ਮੰਦਭਾਗਾ, ਦੁਖਦਾਈ ਹੈ, ਮੈਂ ਨਿਖੇਧੀ ਕਰਦਾ ਪੂਰੀ। ਜਿਹੜੇ ਪੰਜਾਬ ਦੇ ਪੁਲਿਸ ਅਫਸਰ ਗਏ, ਮੁਲਾਜ਼ਮ ਗਏ, ਕਿਰਪਾ ਕਰਕੇ ਇਨਕੁਆਇਰੀ ਕਰਾਓ। ਐਸਐਸਪੀ ਸਾਹਿਬ ਨੂੰ ਕਹੋ ਕਿ ਜਿਹੜੇ ਅਫਸਰ ਗਏ ਸਸਪੈਂਡ ਕਰੋ ਉਹਨੂੰ, ਤਾੜਨਾ ਕਰੋ ਅੱਗੇ ਵਾਸਤੇ। ਗੱਲ ਥੋੜ੍ਹਾ ਬਣਦੀ ਹੈ। ਪੰਜਾਬ ਉੱਥੇ ਸੈਮ ਪਿੰਡ ਚ ਆਇਆ ਪਿਆ, ਡਰੇ ਪਏ ਹੈ, ਪੁਲਿਸ ਦਾ ਨਾਮ ਬੜਾ ਹੁੰਦਾ ਹੈ। ਸਾਡੀ ਪੰਜਾਬ ਪੁਲਿਸ ਮੈਂ ਦੇਖਿਆ, ਮੈਂ ਲੰਬਾ ਸਮਾਂ ਤੋਂ ਸਰਕਾਰ ਸੇਵਾ ਕਰਦਾ ਆ ਰਿਹਾ, ਬੜੀ ਦਲੇਰ ਹੈ, ਬੜੇ ਕੰਮ ਕੀਤੇ, ਅੱਤਵਾਦ 'ਚ ਬੜਾ ਕੰਮ ਕੀਤਾ, ਕੋਈ ਮੁਕਾਬਲਾ ਨਹੀਂ, ਪਰ ਕਾਲੀਆਂ ਭੇਡਾਂ ਵਿੱਚ ਕੁਝ ਨਹੀਂ ਹੈ। ਪਰ ਅਸੂਲ ਕੀਮਤਾਂ ਕਦਰਾਂ ਨਹੀਂ ਰਹੀਆਂ ਹੁਣ ਪੁਲਿਸ ਵਾਲੀਆਂ, ਨੌਕਰੀ ਵਾਲੀਆਂ। ਉਹ ਤਾਂ ਕਹਿੰਦੇ ਸਾਨੂੰ ਜਿੱਥੇ ਮਰਜ਼ੀ ਕੰਮ ਲਗਾ ਲਓ, ਸਾਡੇ ਬੰਦਾ ਮਰਵਾ ਲਓ, ਸਾਡੀ ਪੋਸਟਿੰਗ ਵਧੀਆ ਕਰ ਦਿਓ।
ਤੁਸੀਂ ਵੀ ਤਿੰਨ ਵਾਰ ਦੇ ਜੀ ਮਿਨਿਸਟਰ ਰਹੇ ਹੋ, ਤਾਂ ਤੁਸੀਂ ਸਮਝਦੇ ਹੋ, ਉਹ ਕਹਿੰਦੇ ਵੀ ਬਰਸਾਤਾਂ ਹੁਣ ਚੱਲ ਰਹੀਆਂ, ਬਰਸਾਤਾਂ ਖਤਮ ਹੋ ਜਾਣਗੀਆਂ, ਟੈਂਡਰ ਕੀਤੇ ਹੋਏ ਆ, ਸੜਕਾਂ ਪਾਸ ਹੋ ਚੁੱਕੀਆਂ ਭਾਈ, ਇਹ ਬਣ ਜਾਣੀਆਂ, ਤੇ ਲੋਕ ਬਈ ਹਲੇ ਕਾਹਲੇ ਪਏ ਹੋਏ ਆ ਜੀ, ਉਹ ਇਹ ਸ਼ਬਦ ਕਹਿੰਦੇ ਜੀ। ਤੁਹਾਨੂੰ ਲੱਗਦਾ ਵੀ ਉਹ ਠੀਕ ਕਹਿ ਰਹੇ ਆ ਮਿਨਿਸਟਰ ਸਾਹਿਬ, ਜਿਹੜੇ ਸਾਬਕਾ ਮਿਨਿਸਟਰ?
ਸਰਦਾਰ ਸਾਹਿਬ ਜੀ, 3.5 ਸਾਲ ਕਿੰਨੀਆਂ ਬਰਸਾਤਾਂ ਆ ਲਈਆਂ ਜੀ। ਚੌਥੀ ਬਰਸਾਤ ਹੈ ਨਾ ਇਹ ਤਾਂ।
ਚੌਥੀ ਬਰਸਾਤ ਹੈ ਨਾ। ਦੇਖੋ, ਮੈਂ ਪਹਿਲਾਂ ਕਿਹਾ, ਇਹਨਾਂ ਕੋਈ ਨਾ ਕੋਈ ਜਵਾਬ ਨਹੀਂ ਹੈ, ਇਹ ਕਾਬਲ ਹੀ ਹੈ ਨਹੀਂ। ਇਹਨਾਂ ਨੂੰ ਕਰਜ਼ਾ ਨਹੀਂ ਦੇ ਰਿਹਾ ਬੈਂਕ ਕੋਈ। ਮੰਡੀ ਬੋਰਡ ਅਫਸਰਾਂ ਨਾਲ ਮੇਰੀ ਗੱਲ ਹੋਈ ਹੈ, ਜਵਾਬ ਦੇ ਗਏ। ਇਹਨਾਂ ਸਾਰਾ ਫੰਡ ਇਕੱਠਾ ਕਰਿਆ ਮਹਿਕਮੇ ਵੱਖ-ਵੱਖ ਵਿਭਾਗਾਂ ਤੋਂ ਵੀ ਅਸੀਂ ਆਪਣਾ ਹਿੱਸਾ ਪਾਈਏ। ਮੈਨੂੰ ਹਿੱਸਾ ਪਾਉਣਾ ਪੈਂਦਾ ਕੋਈ 10 15 15, ਇਕੱਠਾ ਨਹੀਂ ਹੋ ਰਿਹਾ। ਮੇਨ ਇਹੀ ਕਾਰਨ ਹੈ, ਸਰਕਾਰ ਕੋਲ ਫਾਈਨਾਂਸ ਹੈ ਨਹੀਂ ਔਰ ਬੇਮਿਸਾਲ ਕਰਜ਼ਈ ਸਰਕਾਰ ਹੋਈ ਹੋਈ, ਬੇਮਿਸਾਲ। ਇਹਨੇ ਸਾਰੇ ਨਾਕੇ ਤੋੜਤੇ। ਝੂਠੀਆਂ ਸਾਰੀਆਂ ਰੋਜ਼ ਦੇ ਰਹੇ ਖਬਰਾਂ ਆਪਣੀਆਂ, ਝੂਠੀਆਂ ਚਾਰ ਦੇ ਰਹੇ, ਇੰਨਾ ਖਰਚਾ ਕਰ ਰਹੇ। ਕੋਈ ਕਰਕੇ ਦਿਖਾਓ।
ਉਹ ਕਹਿੰਦੇ ਜੀ ਕਰ ਰਹੇ ਹਾਂ ਅਸੀਂ, ਹੁਣ ਹੜ੍ਹ ਆਏ ਹੋਏ ਪੂਰੇ ਪੰਜਾਬ ਦੇ ਵਿੱਚ, ਅਸੀਂ ਡਟੇ ਹੋਏ ਹਾਂ ਜੀ, ਜੰਗੀ ਪੱਧਰ ਦੇ ਉੱਤੇ ਲੱਗੇ ਹੋਏ ਹਾਂ, ਮਦਦ ਕਰ ਰਹੇ ਹਾਂ ਉਹਨਾਂ ਲੋਕਾਂ ਦੀ ਗਰਾਊਂਡ ਦੇ ਉਤਰ ਕੇ।
ਦੇਖੋ, ਗੱਲ ਸੁਣੋ, ਤੁਸੀਂ ਯਾਦ ਕਰਾਤਾ। ਪਰਸੋਂ ਮੁੱਖ ਮੰਤਰੀ ਸਾਹਿਬ ਨੇ ਬੜਾ ਭਾਰੀ ਪਾਈ, ਉਹ ਬੜੀ ਫੜ ਮਾਰੀ, ਮੈਂ ਆਪਣਾ ਹੈਲੀਕਾਪਟਰ ਦੇ ਦਿੱਤਾ। ਉਹ ਮੁੱਖ ਮੰਤਰੀ, ਹੈਲੀਕਾਪਟਰ ਕਿਆ ਚੀਜ਼ ਹੈ? ਤਿੰਨ ਦਰਿਆ ਉਛਲ ਗਏ, ਸਤਲੁਜ, ਰਾਵੀ, ਬਿਆਸ, ਬੁਰਾ ਹਾਲ ਆਸ-ਪਾਸ ਲੋਕਾਂ ਦਾ, ਫਸਲਾਂ ਡੁੱਬ ਗਈਆਂ। ਤੁਸੀਂ ਦਰਜਨ ਐਕਸ ਹੈਲੀਕਾਪਟਰ ਮੰਗਾ ਦਿਓ, ਸਰਕਾਰ ਦਾ ਖਜ਼ਾਨਾ ਖੋਲ ਦਿਓ। ਖਜ਼ਾਨਾ ਕਾਹਦੇ ਵਾਸਤੇ ਰੱਖਿਆ? ਦੁਨੀਆ ਮਰ ਰਹੀ ਹੈ। ਮੇਰੇ ਜਦੋਂ ਮੈਂ ਸਿੰਚਾਈ ਮੰਤਰੀ ਬੇਅੰਤ ਸਿੰਘ ਨਾਲ ਸੀ, ਸਾਰੇ ਪੰਜਾਬ ਦੌਰਾ ਮੈਂ ਆਪ ਕੀਤਾ। ਪਟਿਆਲਾ ਡੁੱਬ ਚੱਲਿਆ ਸੀ, ਫੌਜੀਆਂ ਨਾਲ ਪਟਿਆਲਾ ਬਚਾਇਆ ਸੀ ਔਰ ਮੈਨੂੰ ਫੌਜੀ ਨਾਲ ਸਨਮਾਨਿਤ ਕੀਤਾ ਬੇਅੰਤ ਸਿੰਘ ਸਾਹਮਣੇ ਕਿ ਥੋੜਾ ਸਿੰਚਾਈ ਮੰਤਰੀ ਨਾ ਹੁੰਦਾ, ਪਟਿਆਲਾ ਡੁੱਬ ਗਿਆ ਸੀ ਅੱਜ। ਉਹ ਹੁੰਦੀ ਹੈ, ਬੈਠੇ ਹੈ, ਹੋਰ ਸੂਬਿਆਂ 'ਚ ਖਬਰਸਾਰ ਲੈਣ ਗਏ ਹੋਏ। ਇਹਨਾਂ ਕੁਝ ਪਤਾ ਹੀ ਨਹੀਂ ਹੈ, ਇਹਨਾਂ ਦੀ ਅਫਸਰਸ਼ਾਹੀ ਮੰਨਦੀ ਨਹੀਂ ਹੈ। ਰੋਜ਼ ਕੰਮੇ ਗਲਤ ਇਹਨਾਂ ਦੇ ਹੁੰਦੇ ਆ, ਮੈਂ ਮਾਫ ਕਰਨਾ, ਕੀ ਕਹਾਂ ਤੁਹਾਨੂੰ। ਇਸ ਕਰਕੇ ਅੱਜ ਸਰਕਾਰ ਤੋਂ ਦੁਨੀਆ ਅੱਕੀ ਪਈ ਹੈ, ਬਹੁਤ ਬੁਰੀ ਹਾਲਤ ਹੈ। ਜੰਗਲ ਰਾਜ ਹੈ, ਉਕਣੇ ਮਾਈਨਿੰਗ ਚੱਲ ਰਹੀ ਹੈ, ਹਿੱਸਾ ਪੱਤੀ ਜਾਂਦਾ ਮਾਈਨਿੰਗ ਦਾ, ਸ਼ਰਾਬ ਦੇ ਠੇਕਿਆਂ ਦਾ। ਮੈਨੂੰ ਅੱਜ ਪਤਾ ਲੱਗਿਆ ਕਿ ਚਾਰ ਪੰਜ ਢਾਬੇ ਨਜਾਇਜ਼ ਚੱਲ ਰਹੇ ਆ ਹੱਤੇ ਉੱਥੇ ਗੜ੍ਹ ਦੇ ਵਿੱਚ। ਉਹਨਾਂ ਤੋਂ ਐਮਐਲਏ ਸਾਹਿਬ ਦਾ ਭਰਾ, ਛੇ ਹੱਤੇ ਨਜਾਇਜ਼ ਚੱਲ ਰਹੇ, ਲਾਇਸੈਂਸ ਨਹੀਂ ਹੈ, 3 ਲੱਖ ਮਹੀਨਾ ਲੈ ਰਿਹਾ। ਦੱਸਿਆ ਲੋਕਾਂ ਨੇ ਮੈਨੂੰ ਅੱਜ ਬੰਦੇ ਨੇ, ਹਾਂਜੀ, ਸਾਤੋਂ 3 ਲੱਖ ਮਹੀਨਾ ਲੈ ਰਿਹਾ। ਹਾਂ, ਜਦੋਂ ਆਂਦਾ 10 ਬੰਦੇ ਲਾ ਕੇ ਪਾਰਟੀ ਰੋਟੀ ਖਾ ਕੇ ਜਾਂਦਾ। ਜਾਣੀ ਇਹ ਤਾਂ ਭੁੱਖੇ ਜੱਟ ਕਰੋਇਆ ਕਟੋਰਾ ਥਿਆਇਆ, ਪਾਣੀ ਪੀ ਪੀ ਆਫਰਿਆ। ਦਾਅ ਲੱਗ ਗਿਆ, ਐਮਐਲਏ ਮੰਤਰੀ ਬਣ ਗਏ, ਇਹਨਾਂ ਨੇ ਪੁੱਛੋ ਹੀ ਨਾ ਕਿਆ ਕੁਛ ਕੀਤਾ, ਕਿਆ ਨਹੀਂ ਕੀਤਾ, ਜੱਗ ਸਾਹਮਣੇ ਆ ਜਾਣਾ।
ਤੁਸੀਂ ਆਪ ਵੀ ਆਪਣੀ ਸਰਕਾਰਾਂ ਦੇ ਵਿੱਚ ਹੜ੍ਹਾਂ ਦੀ ਸਥਿਤੀ ਦੇਖੀ ਹੈ ਜੀ, ਤੁਹਾਨੂੰ ਲੱਗਦਾ ਵੀ ਸਰਕਾਰ ਕੀ ਕਰ ਸਕਦੀ ਸੀ? ਇਹਨਾਂ ਹੜ੍ਹਾਂ ਨੂੰ ਰੋਕਿਆ ਜਾ ਸਕਦਾ ਸੀ? ਜੇ ਰੋਕਿਆ ਜਾ ਸਕਦਾ, ਕਈ ਲੋਕ ਕਹਿੰਦੇ ਵੀ ਪਹਿਲਾਂ ਫਿਰ ਕਿਉਂ ਆਉਂਦੇ ਸੀ ਇਹਨਾਂ ਦੇ ਵਿੱਚ?
ਦੇਖੋ, ਗੱਲ ਪਤਾ ਕੀ ਹੈ, ਇਹ ਤਾਂ ਪ੍ਰੈਸ ਲਿਖਦੀ ਹੈ, ਟੀਵੀ ਲਿਖਦੀ ਹੈ, ਸਭ ਗੱਲਾਂ ਆ ਰਹੀਆਂ ਕਿ ਐਸੀ ਬਾਰਿਸ਼ ਤਾਂ ਸ਼ਾਇਦ 125 ਸਾਲ 'ਚ ਕਦੇ ਅੱਜ ਤੱਕ ਪਈ ਨਹੀਂ। ਇਹ ਕੁਦਰਤ ਦੀ ਕਰੋਪੀ ਹੈ, ਇਹ ਸੰਸਾਰ ਵਿੱਚ ਹੈ। ਪਰਸੋਂ ਆ ਰਿਹਾ ਸੀ ਵੀਅਤਨਾਮ ਜਾਪਾਨ, ਚਾਈਨਾ, ਅਮਰੀਕਾ, ਹਰ ਜਗ੍ਹਾ ਹੜ੍ਹ ਆ ਰਹੇ। ਇਹ ਕੁਦਰਤ ਦੀ ਕਰੋਪੀ ਹੈ। ਕਿਉਂ? ਅਸੀਂ ਲੋਕਾਂ ਨੇ ਕੁਦਰਤ ਨਾਲ ਖਿਲਵਾੜ ਕੀਤਾ, ਦਰਖਤ ਵੱਢ ਤੇ, ਜ਼ਮੀਨਾਂ, ਪਹਾੜ ਢਾਹ ਤੇ, ਬੁਰਾ ਹਾਲ ਕਰਤਾ। ਕੁਦਰਤ ਗੁੱਸਾ ਦਿਖਾ ਰਹੀ ਹੈ। ਇਹ ਕਰੋਪੀ, ਮੈਂ ਸਮਝਦਾ ਕਿ ਇਹ ਕਰੋਪੀ ਨੂੰ ਸਾਂਭਣਾ ਕੋਈ ਸੌਖਾ ਕੰਮ ਨਹੀਂ ਹੈ ਸਰਕਾਰਾਂ ਦਾ, ਇਨਸਾਨ ਦਾ, ਪਰ ਨੀਅਤ ਸਾਫ਼ ਚਾਹੀਦੀ ਹੈ। ਜਦੋਂ ਬੰਦੇ ਮਰ ਜਾਂਦੇ, ਉੱਥੇ ਹੈਲੀਕਾਪਟਰ ਭੇਜ ਦਿੰਦੇ, ਉੱਥੇ ਫੌਜ ਭੇਜ ਦਿੰਦੇ, ਪਹਿਲਾਂ ਸੁੱਤੇ ਪਏ ਰਹਿੰਦੇ ਹੈ। ਜੋ ਭਾਖੜਾ ਡੈਮ ਹੈ, ਮੈਂ ਕਈ ਵਾਰ ਸਿੰਚਾਈ ਮੰਤਰੀ ਗਿਆ ਉੱਥੇ, ਉਹਨਾਂ ਨੂੰ ਡੈਮ ਕੰਟਰੋਲ ਕਰਨ ਵਾਸਤੇ ਲੈਵਲ ਮੇਨਟੇਨ ਕਰਨਾ ਪੈਂਦਾ ਹੈ।
ਸਰਦਾਰ ਸਾਹਿਬ, ਇੱਕ ਗੱਲ ਦੱਸਿਓ ਹਾਂਜੀ ਕਿ ਜੇ 18,000 ਕਿਊਸਿਕ ਪਾਣੀ ਅਸੀਂ 7 ਤਰੀਕ ਨੂੰ ਛੱਡ ਰਹੇ ਹਾਂ, ਫਿਰ 18 20,000 8 ਨੂੰ, ਤਾਂ ਹੋ ਸਕਦਾ ਵੀ ਸਾਨੂੰ 1.5 ਲੱਖ ਕਿਊਸਿਕ ਪਾਣੀ ਜਿਹੜਾ ਹੈਗਾ ਉਹ 25 ਤਰੀਕ ਤੱਕ ਛੱਡਣਾ ਪੈ ਜੇ?
ਦੇਖੋ, ਇਹ ਤਾਂ ਜਿਹੜੇ ਇੰਜੀਨੀਅਰ ਹੈ ਨਾ BBMB ਤੇ, ਉਹਨੂੰ ਪਤਾ ਹੁੰਦਾ ਹੈ। ਉਹਨਾਂ ਨੇ ਡੈਮ ਦੀ ਹਿਫਾਜ਼ਤ ਕਰਨੀ ਹੈ, ਡੈਮ ਦਾ ਲੈਵਲ ਚੈੱਕ ਕਰਨਾ। ਦਿਨ ਰਾਤ ਨਹੀਂ ਸੌਂਦੇ ਇੰਜੀਨੀਅਰ ਰਾਤ ਦੇ। ਕਿਉਂ? ਪਹਾੜ ਬਾਰਿਸ਼ਾਂ ਆ ਰਹੀਆਂ, ਬੱਦਲ ਫਟ ਰਹੇ, ਪਹਾੜ ਦਾ ਬੁਰਾ ਹਾਲ ਕਰਤਾ। ਕੁੱਲੂ ਮਨਾਲੀ ਸੜਕਾਂ ਬੰਦ ਹੋ ਗਈਆਂ, ਸਾਰੇ ਚੰਬੇ ਬੰਦ ਹੋ ਗਈਆਂ, ਕਿੱਥੇ ਕਿੱਥੇ ਸਾਰਾ ਪਾਣੀ ਪਹਾੜ ਥੱਲੇ ਆ ਰਿਹਾ। ਸਾਰਾ ਪਾਣੀ ਥੱਲੇ ਆ ਕੇ ਬਰਬਾਦੀ ਇੰਨੀ ਕੀਤੀ ਹੈ, ਮੈਂ ਸਮਝਦਾ ਕਿ ਬੇਮਿਸਾਲ ਬਰਬਾਦੀ ਕੀਤੀ ਹੈ। ਪਰ ਮੈਂ ਬਤੌਰ ਬਾਲ ਮੰਤਰੀ ਦੇਖਿਆ, ਸਾਡੇ ਕੋਲ ਨੈਸ਼ਨਲ ਕਲੈਮਿਟੀ ਫੰਡ ਇੱਕ ਹੁੰਦਾ ਹੈ, ਕੇਂਦਰ ਦਿੱਤਾ ਹੋਇਆ ਕਰੋੜਾਂ ਰੁਪਈਆ, ਉਹ ਕਿੱਥੇ ਲਾਓ?
ਉਹ ਲੱਗ ਨਹੀਂ ਰਿਹਾ ਜੀ।
ਹੋਰ ਸੁਣੋ, ਮੈਂ ਕੱਲ੍ਹ ਖਬਰ ਭੇਜੀ, ਲੱਗੀ ਨਹੀਂ ਹੈ ਕਿ ਕੈਸੀ ਅਣਜਾਣ ਸਰਕਾਰ ਹੈ। ਹੁਣ ਤਾਂ ਇਹਨੂੰ ਚਾਹੀਦਾ ਸੀ ਕਿ ਫਲੱਡ ਰਿਲੀਫ ਫੰਡ ਦਾ ਖਾਤਾ ਖੋਲ੍ਹਦੀ ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ ਫਲੱਡ ਰਿਲੀਫ ਫੰਡ। ਔਰ ਸਾਡੇ ਇੰਨੇ ਦਾਨੀ ਪੁਰਸ਼ ਹੈ ਪੰਜਾਬੀ, ਹਿੰਦੁਸਤਾਨੀ, ਬੇਹਿਸਾਬ। ਕਰੋਨਾ ਹੋਵੇ ਤਾਂ ਲੰਗਰ ਲਾ ਦਿੰਦੇ, ਜਗ੍ਹਾ ਜਗ੍ਹਾ ਜਾ ਕੇ ਦੁਨੀਆ ਬਚਾਈਏ। ਖਾਤਾ ਖੋਲ੍ਹੋ। ਮੈਨੂੰ ਯਾਦ ਹੈ 74 'ਚ ਮੈਂ ਪ੍ਰਧਾਨ ਸੀ ਪੰਜਾਬ ਸਟੂਡੈਂਟ ਕੌਂਸਲ ਦਾ, 74 'ਚ, ਕਿੰਨੇ ਸਾਲ ਪਹਿਲਾਂ ਗਿਆਨੀ ਜ਼ੈਲ ਸਿੰਘ ਮੁੱਖ ਮੰਤਰੀ ਸੀ। ਫਲੱਡ ਆ ਗਿਆ ਬੜਾ ਭਾਰੀ, ਅਸੀਂ 31,000 ਇਕੱਠਾ ਕੀਤਾ ਵਿਦਿਆਰਥੀਆਂ ਤੋਂ, ਮੁੰਡੇ ਕੁੜੀਆਂ ਤੋਂ, ਚੈੱਕ ਦੇ ਕੇ ਗਿਆਨੀ ਜ਼ੈਲ ਸਿੰਘ ਨੂੰ ਸਾਨੂੰ ਸ਼ਾਬਾਸ਼ ਮਿਲੀ। ਤੁਸੀਂ ਮਾਨ ਸਾਹਿਬ ਸਾਤੋਂ ਸਿੱਖ ਲਓ, ਫਲੱਡ ਰਿਲੀਫ ਫੰਡ ਖਾਤਾ ਖੋਲ੍ਹੋ, ਦੁਨੀਆ ਬੇਸ਼ੁਮਾਰ ਪੈਸਾ ਪਾਊਗੀ। ਡੂਬਤੇ ਕੋ ਤਿਨਕੇ ਕਾ ਸਹਾਰਾ, ਕਰੋੜਾਂ ਰੁਪਈਆ ਉੱਥੇ ਆਣਾ, ਲਾਓ, ਹਿਫਾਜ਼ਤ ਕਰੋ ਬੰਦਿਆਂ ਦੀ। ਹਾਂ, ਨੈਚੁਰਲ ਕਲੈਮਿਟੀ ਗਰਦੌਰੀ ਕਰਾਓ ਫਸਲਾਂ ਦੀ, ਮੁਆਵਜ਼ਾ ਦਿਓ।
ਉਹ ਕਹਿੰਦੇ ਜੀ ਸਾਡੇ ਤੇ ਤਾਂ ਲੋਕਾਂ ਨੂੰ ਭਰੋਸਾ ਤੇ ਵਿਸ਼ਵਾਸ ਇੰਨਾ, ਪਿਆਰ ਇੰਨਾ ਕਰਦੇ ਆ, ਸਾਡੀਆਂ ਤਾਂ ਫੁੱਲਾਂ ਦੇ ਨਾਲ ਪੱਗਾਂ ਭਰ ਜਾਂਦੀਆਂ ਜਦੋਂ ਅਸੀਂ ਜਾਂਦੇ ਆ ਕਿਤੇ, ਇੰਨਾ ਲੋਕ ਪਿਆਰ ਕਰਦੇ ਆ। ਤੇ ਤੁਸੀਂ ਉਹਨਾਂ ਦੇ ਉੱਤੇ ਸਰਕਾਰ ਕਹਿੰਦੇ ਵੀ ਨਿਕੰਮੀ ਸਰਕਾਰ ਹੈ। ਸਰਕਾਰ ਕਹਿੰਦੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਬਲਾਕ ਸੰਮਤੀ ਦੀ ਚੋਣਾਂ, ਜ਼ਿਲ੍ਹਾ ਪ੍ਰੀਸ਼ਦ ਦੀ ਚੋਣੀਆਂ, ਇਹ ਵੀ ਜਿੱਤ ਕੇ ਜਾਣਾ ਜੀ ਚੋਣਾਂ।
ਪਹਿਲੀ ਗੱਲ ਭਰੋਸੇ ਦੀ ਹੈ। ਭਰੋਸਾ ਕਰਕੇ ਬਾਈ ਜੀ ਲੋਕ ਫਸ ਗਏ, ਠੀਕ ਹੈ। ਫੇਰ ਉਹਨਾਂ ਨੇ ਕੀ ਕੀਤਾ? ਭਰੋਸਾ ਕਰਕੇ ਕਹਿੰਦੇ ਸਾਡੇ ਬੜੇ ਨੰਬਰ ਬਣੇ, ਸਾਡੀ ਸ਼ਾਖ ਉੱਪਰ ਜਾ ਰਹੀ ਹੈ, ਤੇ ਤਿੰਨ ਤਿੰਨ ਸੀਟਾਂ ਆਈਆਂ 14 ਚੋਂ। ਕਿਉਂ ਜੀ? ਤੁਹਾਡਾ ਕਿੱਥੇ ਗਿਆ ਗ੍ਰਾਫ? ਤੁਹਾਡਾ ਕਿੱਥੇ ਗਈ ਸ਼ਾਖ? ਤੇ ਹੁਣ ਜ਼ਮਾਨਤਾਂ ਜ਼ਬਤ ਹੋਣੀ ਹੈ 27 ਚ, ਦੇਖੀ ਜਾਓ।
ਗੱਲ ਆ ਗਈ ਜ਼ਿਲ੍ਹਾ ਪਰਿਸ਼ਦ ਦੀ, ਇਲੈਕਸ਼ਨਾਂ ਦੀ, ਸੰਮਤੀ ਦੀਆਂ। ਮੈਂ ਸਰਪੰਚ ਰਿਹਾ ਪਿੰਡ ਸ਼ਹੀਦਗੜ੍ਹ ਦਾ, ਮੈਨੂੰ ਮਾਣ ਹੈ। ਬਹੁਤ ਸਾਲ ਪਹਿਲਾਂ ਥੱਲੋਂ ਉੱਠ ਕੇ ਉੱਪਰ ਆਇਆ ਮੈਂ, ਹੈਲੀਕਾਪਟਰ ਹੀ ਨਹੀਂ ਆਇਆ। ਚਾਹੇ ਮੇਰੇ ਵੱਡੇ ਪੁਲਿਸ ਅਫਸਰ ਸੀ, ਸ੍ਰੀ ਸੁੰਦਰਪਾਲ ਸਿੰਘ ਆਈਪੀਐਸ ਰਿਟਾਇਰ ਹੋਏ, ਡੀਆਈਜੀ ਰਿਟਾਇਰ ਹੋਏ, ਹਰਿਆਣਾ ਚ ਹੋਏ। ਪਰ ਰੋਜ਼ ਸੁਨੇਹੇ ਆ ਰਹੇ ਹੈ, ਹਾਂ ਵੀ ਤੇਰਾ ਬਲਾਕ ਰਿਜ਼ਰਵ ਕਰ ਦਈਏ, ਹਰੀਜਨ ਕਰ ਦਈਏ ਜਾਂ ਸਾਡੇ ਨਾਲ ਆ ਜਾ, ਦੇਖ ਲਿਆ ਜ਼ਿਲ੍ਹਾ ਪਰਿਸ਼ਦ ਦਾ ਬਲਾਕ ਖੋਲ੍ਹ ਦਿੰਦੇ, ਸਾਡੇ ਨਾਲ ਆ ਜਾ। ਜਿੰਨੀਆਂ ਧਾਂਦਲੀਆਂ ਪੰਚਾਇਤਾਂ ਕੀਤੀਆਂ, ਹੁਣ ਫੇਰ ਕਰਨ ਲੱਗੇ ਹੋਏ, ਡਰਾਉਣ ਲੱਗੇ ਲੋਕਾਂ ਨੂੰ, ਉਹਨੂੰ ਬਲੈਕਮੇਲ ਕਰਨ ਲੱਗੇ ਹੋਏ ਆ। ਸਾਡੇ ਖਰੜ ਇਲਾਕਾ ਮੇਰਾ ਬਹੁਤ ਹੀ ਵਧੀਆ ਇਲਾਕਾ ਹੈ। ਪਹਿਲਾਂ ਮੋਰਿੰਡਾ ਸੀ, ਖਰੜ ਸੀ। ਇਸ ਇਲਾਕੇ ਲੋਕਾਂ ਨੂੰ ਵਿਸ਼ਵਾਸ ਹੈ, ਸੱਚੇ ਪੱਕੇ ਲੋਕ ਹੈ, ਮੈਨੂੰ ਬਹੁਤ ਵਿਸ਼ਵਾਸ ਹੈ ਔਰ ਉਹ ਲੋਕ ਮੇਰੇ ਨਾਲ ਖੜ੍ਹੇ। ਮੈਂ ਪਹਿਲੇ ਵੀ ਤੁਹਾਨੂੰ ਪਿਛਲੀ ਇੰਟਰਵਿਊ ਕਿਹਾ ਸੀ ਕਿ 47 ਹਿੰਦੁਸਤਾਨ ਆਜ਼ਾਦ ਹੋਇਆ, 92 ਤੱਕ ਕਦੇ ਕਾਂਗਰਸ ਜਿੱਤੀ ਨਹੀਂ। ਜਗਮੋਹਨ ਸਿੰਘ ਕੰਗ ਛੱਡ ਕੇ ਵਕਾਲਤ ਆਪਣੀ ਬਹੁਤ ਵੱਡੀ, ਇਸ ਪਾਸੇ ਝੁਕਿਆ, ਔਰ ਝੁੱਕ ਕੇ ਲੋਕਾਂ ਚਰਨੀਂ ਲੱਗ ਗਿਆ, ਬਾਰ-ਬਾਰ ਜਿੱਤਿਆ, ਹਾਰਿਆ ਵੀ।
ਤੇ ਹੁਣ ਚੋਣਾਂ ਦੱਸ ਦੇਣਗੀਆਂ ਜੀ ਅੱਗੇ ਵੀ ਸਮੀਕਰਨ ਕੀ ਰਹਿਣ ਵਾਲੇ ਆ, ਜਿਹੜੀਆਂ ਜ਼ਿਲ੍ਹਾ ਪਰਿਸ਼ਦ ਜਾਂ ਬਲਾਕ ਸਮਿਤੀ ਦੀਆਂ ਆ ਰਹੀਆਂ, ਇਹ ਤੁਹਾਨੂੰ ਕੀ ਲੱਗਦਾ ਵੀ ਸਰਕਾਰ ਲੈ ਜਾਊਗੀ ਜਾਂ?
ਚੋਣਾਂ ਦਾ ਅੰਦਾਜ਼ਾ ਨਹੀਂ ਕੋਈ ਹੁੰਦਾ ਹੁੰਦਾ। ਚੋਣਾਂ ਸੀਗੀਆਂ ਪਾਰਲੀਮੈਂਟ ਦੀਆਂ, ਅੰਦਾਜ਼ਾ ਤੁਹਾਨੂੰ ਮਿਲ ਗਿਆ। ਇਹ ਤਾਂ ਸਰਪੰਚਾਂ ਹੋਣੀ, ਬੀਡੀਓ ਵੋਟਾਂ ਕੱਟ ਦੇਣੀਆਂ, ਨਹੀਂ ਭੇਜਣੀਆਂ, ਵਾਰਡ ਗਲਤ ਬਣਾ ਤੇ ਖਰਾਬ, ਇਹ ਕੋਈ ਖਾਸ ਪੈਮਾਨਾ ਨਹੀਂ ਹੈ। ਪੈਮਾਨਾ ਸੀ ਹੋਣਾ, ਪੈਮਾਨਾ ਸੀਗਾ ਲੋਕ ਸਭਾ ਦਾ, 24 ਹੁਣ ਆਉਣਾ, ਵਿਧਾਨ ਸਭਾ ਦਾ ਇਹਦਾ ਭੋਗ ਪੈ ਜਾਣਾ। ਮੈਨੂੰ ਪੂਰਾ ਵਿਸ਼ਵਾਸ ਹੈ, ਲੋਕ ਪੰਜਾਬ ਦੇ ਮੰਨਦੇ ਆ ਇਸ ਗੱਲ ਨੂੰ।
ਬਿਲਕੁਲ, ਬਹੁਤ ਸ਼ੁਕਰੀਆ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਜੀ। ਸੋ ਬਿਲਕੁਲ ਇਸ ਸਮੇਂ ਖਰੜ ਹਲਕੇ ਦੇ ਵਿੱਚ ਬੈਠੇ ਆ ਤੇ ਖਰੜ ਹਲਕੇ ਦੇ ਲੋਕ ਜੇ ਦੇਖੀਏ ਤਾਂ ਜ਼ਮੀਨ ਪੱਧਰ ਦੇ ਉੱਤੇ ਤਰਾਹ ਤਰਾਹ ਕਰ ਰਹੇ ਆ। ਕਿਉਂ ਕਰ ਰਹੇ ਆ? ਕਿਉਂਕਿ ਸੜਕਾਂ ਦਾ ਬੁਰਾ ਹਾਲ ਆ। ਦੂਜੇ ਪਾਸੇ ਜੇ ਵਿਧਾਇਕਾਂ ਸਾਹਿਬਾਂ ਨੂੰ ਪੁੱਛਿਆ ਜਾਵੇ ਤਾਂ ਉਹ ਕਹਿੰਦੇ ਆ ਕਿ ਆਰਡੀਐਫ ਜਿਹੜੇ ਫੰਡ ਹੈਗੇ ਆ, ਉਹ ਜਾਰੀ ਹੋਣ ਤੋਂ ਬਾਅਦ ਅਸੀਂ ਕੰਮ ਕਰ ਰਹੇ ਆ, ਟੈਂਡਰ ਪਾਸ ਹੋ ਚੁੱਕੇ ਆ, ਪਰ ਬਰਸਾਤਾਂ ਕਰਕੇ ਨਹੀਂ ਹੋ ਪਾ ਰਿਹਾ। ਉਸ ਦੇ ਨਾਲ ਹੀ ਕਈ ਮੁੱਦੇ ਫਿਰ ਹੋਰ ਉੱਠ ਖੜ੍ਹਦੇ। ਜਦੋਂ ਪੱਤਰਕਾਰ ਲੋਕਾਂ 'ਚ ਉਤਰਦੇ ਆ ਤਾਂ ਇਲਜ਼ਾਮਬਾਜ਼ੀਆਂ ਵੀ ਸ਼ੁਰੂ ਹੁੰਦੀਆਂ, ਪਰ ਇਹ ਇਲਜ਼ਾਮ ਕਿੰਨੇ ਸੱਚੇ ਆ, ਕਿੰਨੇ ਝੂਠੇ ਆ, ਖੈਰ ਇਹ ਚੱਲਦੇ ਰਹਿਣਗੇ। ਪਰ ਆਉਣ ਵਾਲਾ ਸਮਾਂ ਕੀ ਕਰੂਗਾ, 2027 ਫਿਰ ਇਸ ਸਰਕਾਰ ਨੂੰ ਲੋਕ ਫਤਵਾ ਦੇਣਗੇ ਜਾਂ ਫਿਰ ਜਿਸ ਤਰ੍ਹਾਂ ਜਗਮੋਹਨ ਸਿੰਘ ਕੰਗ ਹੋਰਾਂ ਨੇ ਕਿਹਾ ਕਿ ਇਸ ਵਾਰ ਇਸ ਪਾਰਟੀ ਦਾ ਭੋਗ ਪਊਗਾ, ਹੋਣ ਵਾਲਾ ਕੀ ਆ, ਉਹ ਸਾਰੀਆਂ ਗੱਲਾਂ ਸਮੇਂ ਦੇ ਗਰਭ ਦੇ ਵਿੱਚ ਆ, ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.